ਮੇਰੀ ਪੀ I L ਜਿਹੜੀ ਹੈਗੀ ਸੀਗੀ, ਉਹ ਬੇਸਡ ਹੈਗੀ ਸੀਗੀ ਕਿ N D P S act ਦੀ ਇੰਪਲੀਮੈਂਟੇਸ਼ਨ ਦੇ ਉੱਤੇ, ਕਿ ਜੋ ਆਪਾਂ ਕਹਿੰਦੇ ਆ ਕਿ ਜੋ N D P S act ਇੱਕ ਨਸ਼ਾ ਹੈ, ਨਸ਼ੇ ਨੂੰ ਰੋਕਣ ਵਾਸਤੇ, ਉਹਦੀ ਮੈਨੂਫੈਕਚਰਿੰਗ ਵਾਸਤੇ, ਉਹਨੂੰ ਜਿਹੜਾ ਉਹਨੂੰ ਪ੍ਰੋਹੀਬਿਸ਼ਨ ਵਾਸਤੇ ਜਾਂ ਉਹਦੀ ਕੰਜ਼ੰਪਸ਼ਨ ਨਾ ਕੀਤੀ ਜਾਵੇ, ਕਿ ਉਹਦੇ ਵਿੱਚ ਜੇ ਤੁਸੀਂ ਕੋਈ ਡਰੱਗ ਵੇਚ ਕੇ ਕੋਈ ਗੱਡੀ ਵੀ ਲੈਂਦਾ, ਉਹ ਵੀ ਜਿਹੜੀ ਗੱਡੀ ਵੀ ਉਹਦੇ ਵਿੱਚ ਜਿਹੜੀ ਹੈ ਕਵਰ ਹੋਏਗੀ, ਕਿਉਂਕਿ ਉਹ ਇਲੀਗਲ ਅਕਵਾਇਰਡ ਪ੍ਰਾਪਰਟੀ ਹੈ।
ਟਾਰਗੇਟਡ ਪਲੇਸਿਸ ਨੇ ਜਾਂ ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ, ਉਹ ਲੱਭੇ ਜਾਣੇ ਚਾਹੀਦੇ ਹੈ, ਈਅਰਮਾਰਕ ਕੀਤੇ ਜਾਣੇ ਚਾਹੀਦੇ, ਉਹਨਾਂ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਉਹਦੇ ਬਾਅਦ ਜਿਹੜਾ ਹੈਗਾ, ਤੁਹਾਨੂੰ ਲੱਗਦਾ ਕਿ ਇੰਨਾ ਈਜ਼ੀ ਹੋ ਸਕਦਾ?
ਤੁਹਾਡੇ ਇਲਿਊਜ਼ਨਰੀ ਵਰਲਡ ਦੇ ਵਿੱਚ ਹੈਗੇ ਨੇ, ਤੁਹਾਨੂੰ ਪਤਾ ਹੀ ਨਹੀਂ ਕਿਹੜਾ ਬੰਦਾ ਹੋ ਸਕਦਾ। ਤੁਹਾਡੇ ਸਾਹਮਣੇ ਬੰਦਾ ਖਲੋਤਾ ਵਧੀਆ ਲੱਗਦਾ ਹੋਏਗਾ, ਪਰ ਤੁਹਾਨੂੰ ਉਹਦੇ ਅੰਦਰ ਦਾ ਨਹੀਂ ਪਤਾ ਕਿ ਇਹ ਇੱਕ ਤਰ੍ਹਾਂ ਦਾ ਤਸਕਰ ਹੈ। ਜਿਹੜਾ ਬੰਦਾ ਮਰੀਜ਼ ਬਣ ਗਿਆ, ਉਹ ਤਾਂ ਬਣ ਗਿਆ, ਉਹਨੂੰ ਜਿੰਨਾ ਮਰਜ਼ੀ ਤੁਸੀਂ ਦਵਾਈਆਂ ਖਵਾ ਲਓ, ਉਹਨੇ ਨਸ਼ੇ, ਜਿਹੜੀ ਗੱਲ ਉਹਨੂੰ ਨਸ਼ੇ ਨਾਲ ਪੂਰਤੀ ਹੋਣੀ, ਉਹਨੂੰ ਨਸ਼ੇ ਨਾਲ ਹੀ ਹੋਣੀ ਹੈ। ਦਵਾਈਆਂ ਦੇ ਨਾਲ ਕਿੰਨੇ ਕੁ ਓਟ ਸੈਂਟਰ ਬਣਾ ਲਓਗੇ, ਕਿੰਨੇ ਕੁ ਬੰਦਿਆਂ ਨੂੰ ਤੁਸੀਂ ਰੀਹੈਬਿਲਿਟੇਟ ਕਰ ਲਓਗੇ? ਤੁਸੀਂ ਇੱਕ ਹਰਿਆਣੇ ਦੀ ਮੈਂ ਨਿਊਜ਼ ਪੜ੍ਹ ਰਿਹਾ ਸੀਗਾ, ਉਹ ਇੱਕ ਯੂਨੀਵਰਸਿਟੀ ਦੇ ਵਿੱਚ ਅਫੀਮ ਦੀ ਖੇਤੀ ਕਰ ਲਈ ਗਈ ਸੀਗੀ। ਕਿੰਨੀ ਜ਼ਿਆਦਾ ਅਫੀਮ ਦੀ, ਕਿੰਨੇ ਹੀ ਪੌਦੇ ਸੀਗੇ, ਸੌ ਡੇਢ ਸੌ ਪੌਦਾ ਸੀਗਾ। ਤੇ ਮੈਂ ਇਹ ਪੀ I L 'ਚ ਸੈਕਿੰਡ ਪੁਆਇੰਟ ਇਹ ਰੱਖਿਆ ਕਿ ਤੁਸੀਂ ਇੱਕ ਸੌ ਸੱਤ ਦੇ ਵਿੱਚ ਇੱਕ ਹੋਰ ਫਾਇਦਾ ਜੇ, ਐਨ ਡੀ ਪੀ ਐਸ 'ਚ ਸਾਨੂੰ ਫਾਇਦਾ ਨਹੀਂ ਹੈਗਾ ਇੰਨੀ ਪੰਜਾਬ ਸਰਕਾਰ ਨੂੰ ਐਕਟ ਕਰਨ ਦਾ, ਉਹਨੂੰ ਇੱਕ ਸੌ ਸੱਤ 'ਚ ਜ਼ਿਆਦਾ ਫਾਇਦਾ ਜੇ। ਹੁਣ ਪੁੱਛੋ ਕਿਉਂ? ਕਿ ਜਿੰਨੇ ਕੋਈ ਕ੍ਰਾਈਮ ਕਰਤਾ, ਪਰਚਾ ਦਰਜ ਕਰਨਾ ਤੇ ਤੁਹਾਡਾ ਕਾਨੂੰਨੀ ਅਧਿਕਾਰ ਆ, ਉਹ ਤੇ ਕਰੋ, ਪਰ ਉਸ ਤੋਂ ਬਾਅਦ ਵਿਕਟਿਮ ਨੂੰ ਵੀ ਜੇ ਤੁਸੀਂ ਕੁਝ ਦਵਾਓ। ਇਹ ਕਾਨੂੰਨ ਬਣੇ ਨੇ, ਕਾਹਦੇ ਵਾਸਤੇ ਬਣੇ ਨੇ ਜੇ ਇਹਨੂੰ ਇੰਪਲੀਮੈਂਟ ਹੀ ਨਹੀਂ ਕਰਨਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਜੇ ਡੀਜੀਪੀ ਗੌਰਵ ਯਾਦਵ ਦੀ ਗੱਲ ਕਰੀਏ ਤਾਂ ਉਹਨਾਂ ਨੇ, ਜਿਹੜੇ ਕਿ ਪੰਜਾਬ ਦੇ ਮੁਖੀ ਨੇ, ਪੁਲਿਸ ਮੁਖੀ, ਉਹਨਾਂ ਨੇ ਇਕੱਤੀ ਮਈ ਤੱਕ ਜਿਹੜੇ ਨੇ ਨਸ਼ਿਆਂ ਨੂੰ ਬਿਲਕੁਲ ਹੀ ਜੜ੍ਹ ਤੋਂ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਇਸ ਚੀਜ਼ ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਜੇ ਗੱਲ ਕਰੀਏ ਤੇ ਸੀਪੀਜ਼ ਤੇ ਜਿਹੜੇ ਐਸਐਸਪੀਜ਼ ਵਗੈਰਾ ਨੇ, ਜ਼ਿਲ੍ਹਿਆਂ ਦੇ ਉੱਚ ਅਧਿਕਾਰੀ ਨੇ, ਉਹਨਾਂ ਨਾਲ ਉਹਨਾਂ ਨੇ ਮੀਟਿੰਗ ਕੀਤੀ। ਉਹਨਾਂ ਨੂੰ ਇਸ ਚੀਜ਼ ਦਾ ਖਾਸ ਕਰਕੇ ਕਿਹਾ ਗਿਆ ਹੈ ਕਿ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋ ਔਰ ਡੈਫੀਨੇਟਲੀ ਇਕੱਤੀ ਮਈ ਜਿਹੜੀ ਹੈਗੀ ਹੈ, ਉਹ ਆਖਰੀ ਡੇਟ ਦੇ ਦਿੱਤੀ ਗਈ ਹੈ, ਤਾਰੀਖ ਦੇ ਦਿੱਤੀ ਗਈ ਹੈ ਜੜ੍ਹੋਂ ਖਤਮ ਕਰਨ ਵਾਸਤੇ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ, ਪੰਜਾਬ ਸਟੇਟ ਦੇ ਵਿੱਚੋਂ। ਪਰ ਇਸ ਤੋਂ ਪਹਿਲੇ ਹੀ ਇੱਕ ਹਾਈ ਕੋਰਟ ਦੇ ਵਿੱਚ ਇੱਕ ਪੀਆਈਐਲ, ਪਬਲਿਕ ਲਿਟੀਗੇਸ਼ਨ ਜਿਹੜੀ ਹੈ, ਉਹ ਪਾਈ ਗਈ ਔਰ ਉਸ ਪਬਲਿਕ ਲਿਟੀਗੇਸ਼ਨ ਦੇ ਵਿੱਚ ਵੀ ਬਹੁਤ ਕੁਝ ਆਇਆ, ਨਸ਼ਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਕਿ ਉਹ ਪਬਲਿਕ ਲਿਟੀਗੇਸ਼ਨ ਹੈ ਔਰ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਹੈ ਨਸ਼ੇ ਕੀ ਇਕੱਤੀ ਤਰੀਕ ਤੱਕ ਖਤਮ ਹੋ ਸਕਦੇ ਹੈ ਜਾਂ ਕਿਉਂਕਿ ਬਹੁਤ ਪੁਰਾਣਾ ਜਿਹੜਾ ਹੈਗਾ ਰੋਗ ਹੈਗਾ ਜਿਹੜਾ ਜਿਹਨੂੰ ਛੇਵਾਂ ਦਰਿਆ ਲਗਾਤਾਰ ਕਈ ਸਾਲਾਂ ਤੋਂ ਅਸੀਂ ਸੁਣਦੇ ਚਲੇ ਆ ਰਹੇ ਹਾਂ। ਸਾਡੇ ਨਾਲ ਹਾਈ ਕੋਰਟ ਦੇ ਵਿੱਚ ਇਸ ਟਾਈਮ ਜਿਹੜੇ ਆਪਣਾ ਕੰਮਕਾਜ ਦੇਖਦੇ ਨੇ ਔਰ ਪਟੀਸ਼ਨਸ ਖਾਸ ਕਰਕੇ ਜਿਹੜੀ ਪਬਲਿਕ ਲਿਟੀਗੇਸ਼ਨ ਨੇ ਉਹਨਾਂ ਨੂੰ ਪਾਉਣ 'ਚ ਬਹੁਤ ਮਾਹਿਰ ਨੇ, ਕੰਵਰ ਪਾਹੁਲ ਸਿੰਘ ਐਡਵੋਕੇਟ, ਉਹ ਸਾਡੇ ਨਾਲ ਨੇ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੰਵਰ ਜੀ, ਜਿੱਥੋਂ ਤੱਕ ਗੱਲ ਕਰੀਏ, ਜਿਹੜੀ ਸਰਕਾਰ ਹੈ ਉਹਨਾਂ ਨੇ ਤਾਂ ਅਹਿਦ ਕਰ ਲਿਆ ਵੀ ਅਸੀਂ ਹਰ ਹਾਲ ਦੇ ਵਿੱਚ ਇਕੱਤੀ ਮਈ ਤੱਕ ਜਿਹੜੇ ਨਸ਼ੇ ਬੰਦ ਕਰ ਦੇਣੇ ਆ, ਖਤਮ ਕਰ ਦੇਣੇ, ਜੜ੍ਹੋਂ ਮੁਕਾ ਦੇਣੇ ਆ। ਪਰ ਤੁਹਾਡੀ ਉਸ ਤੋਂ ਪਹਿਲੇ ਪੀਆਈਐਲ ਜਿਹੜੀ ਹੈ ਉਹ ਹਾਈ ਕੋਰਟ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੁਹਾਡੀ ਪੀਆਈਐਲ ਕੀ ਕਹਿੰਦੀ ਸੀਗੀ?
ਮੇਰੀ ਪੀਆਈਐਲ ਜਿਹੜੀ ਹੈਗੀ ਸੀਗੀ, ਉਹ ਬੇਸਡ ਹੈਗੀ ਸੀਗੀ ਕਿ ਐਨਡੀਪੀਐਸ ਐਕਟ ਦੀ ਇੰਪਲੀਮੈਂਟੇਸ਼ਨ ਦੇ ਉੱਤੇ, ਕਿ ਜੋ ਆਪਾਂ ਕਹਿੰਦੇ ਆ ਕਿ ਜੋ ਐਨਡੀਪੀਐਸ ਐਕਟ ਇੱਕ ਨਸ਼ਾ ਹੈ, ਨਸ਼ੇ ਨੂੰ ਰੋਕਣ ਵਾਸਤੇ, ਉਹਦੀ ਮੈਨੂਫੈਕਚਰਿੰਗ ਵਾਸਤੇ, ਉਹਨੂੰ ਜਿਹੜਾ ਉਹਨੂੰ ਪ੍ਰੋਹੀਬਿਸ਼ਨ ਵਾਸਤੇ ਜਾਂ ਉਹਦੀ ਕੰਜ਼ੰਪਸ਼ਨ ਨਾ ਕੀਤੀ ਜਾਵੇ, ਉਹਦੇ ਬਾਬਤ ਇੱਕ ਪ੍ਰੋਪਰ ਇੱਕ ਜਿਹੜਾ ਕੋਡ ਜਿਹੜਾ ਦਿੱਤਾ ਗਿਆ, ਐਨਡੀਪੀਐਸ ਦਾ ਜਿਹੜਾ ਇੱਕ ਕੋਡ ਜਿਹੜਾ ਦਿੱਤਾ ਗਿਆ, ਅਤੇ ਐਨਡੀਪੀਐਸ ਦਾ ਤੁਸੀਂ ਇਹ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹਦੇ 'ਚ ਕੀਤੀ ਜਾਏ, ਕਿਉਂਕਿ ਇਹ ਜਿਹੜਾ ਦੇਖਣ ਨੂੰ ਆਇਆ ਸੀਗਾ ਕਿ ਇੱਕ ਸਰਕਾਰ ਨੇ ਬਹੁਤ ਵਧੀਆ ਯੁੱਧ ਚਲਾਇਆ, ਜਿਹਨੂੰ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ। ਇਹ ਮੈਂ ਕਹਿੰਦਾ ਅੱਜ ਨਹੀਂ ਹੈ, ਪਹਿਲੇ ਵੀ ਚੱਲਣਾ ਚਾਹੀਦਾ ਸੀਗਾ ਅਤੇ ਬਹੁਤ ਮੈਟੀਕੂਲਸਲੀ ਚੱਲਣਾ ਚਾਹੀਦਾ ਸੀਗਾ, ਬੜਾ ਵਾਈਗਰਸਲੀ ਚੱਲਣਾ ਚਾਹੀਦਾ ਸੀਗਾ। ਅਤੇ ਇਹ ਹੁਣ ਇੱਕ ਨੀਡ ਆਫ the R ਹੈਗੀ ਹੈ ਕਿ ਜੋ ਜਿਹੜਾ ਨਸ਼ਾ ਹੈਗਾ ਉਹ ਪੰਜਾਬ ਦੇ ਵਿੱਚੋਂ ਜਿਹੜਾ ਖਤਮ ਹੋਣਾ ਚਾਹੀਦਾ। ਅਤੇ ਇਹਦੇ ਕਰਕੇ ਫਿਰ ਮੈਂ ਜਿਹੜੀ ਹੈ ਪੀ I L ਜਿਹੜੀ ਇੱਕ ਰੇਸ ਕੀਤੀ ਸੀਗੀ ਮਾਨਯੋਗ ਹਾਈ ਕੋਰਟ ਦੇ ਵਿੱਚ ਕਿ ਇਹ ਜਿਹੜਾ ਜੋ ਐਕਸ਼ਨਸ ਲੈ ਰਹੇ ਨੇ, ਉਹਦੇ in addition to that actions ਜਿਹੜੇ ਤੁਸੀਂ ਪ੍ਰੋਪਰ ਜਿਹੜੇ ਹੈਗੇ ਨੇ ਇੱਕ ਇਹਦੇ 'ਚ ਇੰਪਲੀਮੈਂਟੇਸ਼ਨ ਕਰੋ, ਇੱਕ ਪ੍ਰੋਸੀਜਰ ਪ੍ਰੋਸੀਜਰ ਮਤਲਬ ਫੋਰਫੀਟ ਕਰੋ ਸਾਰੀਆਂ ਪ੍ਰੋਪਰਟੀਜ਼ ਜਿਹੜੀਆਂ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੀਆਂ ਨਸ਼ਾ ਵੇਚ ਕੇ ਜਿਹੜੀਆਂ ਬਣਾ ਬਣਾਈਆਂ ਗਈਆਂ ਜਾਂ ਪਰਚੇਸ ਕੀਤੀਆਂ ਗਈਆਂ ਜਾਂ ਕਿਸੇ ਵੀ ਤਰੀਕੇ ਨਾਲ ਅਕਵਾਇਰ ਕੀਤੀਆਂ ਗਈਆਂ, ਉਹਨੂੰ ਕਹਿੰਦੇ ਨੇ ਕਿ illegal acquired property under the N D P S Act, ਕਿਉਂਕਿ ਪਾਰਟੀਕੂਲਰਲੀ ਡਰੱਗ ਦੇ ਨਾਲ ਹੀ ਰਿਲੇਟਡ ਹੁੰਦੀ ਹੈ ਕਿ ਉਹਦੇ ਵਿੱਚ ਜੇ ਤੁਸੀਂ ਕੋਈ ਡਰੱਗ ਵੇਚ ਕੇ ਕੋਈ ਗੱਡੀ ਵੀ ਲੈਂਦਾ, ਉਹ ਵੀ ਜਿਹੜੀ ਗੱਡੀ ਵੀ ਉਹਦੇ ਵਿੱਚ ਜਿਹੜੀ ਹੈ ਕਵਰ ਹੋਏਗੀ, ਕਿਉਂਕਿ ਉਹ ਇਲੀਗਲ ਅਕਵਾਇਰਡ ਪ੍ਰਾਪਰਟੀ ਹੈ। ਅਤੇ ਨਾਲ ਮੈਂ ਉਹਦੇ ਵਿੱਚ ਪਾਇਆ ਸੀਗਾ ਕਿ ਇੱਕ ਇੰਪਲੀਮੈਂਟ ਕੀਤਾ ਜਾਵੇ ਦਫਾ ਇੱਕ ਸੌ ਸੱਤ ਬੀ ਐਨ ਡਬਲ ਐਸ, ਕਿਉਂਕਿ ਇਹਨੂੰ ਵੀ ਆਪਾਂ ਕੋਰਿਲੇਟ ਕੀਤਾ ਐਨ ਡੀ ਪੀ ਐਸ ਦੇ ਨਾਲ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੋਈ ਬੰਦਾ ਕ੍ਰਾਈਮ ਕਰਦਾ ਕ੍ਰਾਈਮ ਕਰਦਾ ਕ੍ਰਾਈਮ ਤੋਂ ਬਾਅਦ ਵਿਕਟਿਮ ਨੂੰ ਕੀ ਮਿਲਦਾ? ਵਿਕਟਿਮ ਨੂੰ ਤਾਂ ਕੁਛ ਨਹੀਂ ਮਿਲਦਾ, ਕਿਉਂਕਿ ਪੁਲਿਸ ਨੇ ਆਪਣੀ ਕਾਰਵਾਈ ਕਰਨੀ ਆ। ਠੀਕ ਹੈ, ਕੋਈ ਡਰੱਗ ਮਨੀ ਫੜੀ ਗਈ, ਡਰੱਗ ਆ ਗਿਆ, ਫੜ ਲਿਆ, ਉਸ ਤੋਂ ਬਾਅਦ ਪਰਚਾ ਦਰਜ ਹੋ ਗਿਆ, ਪਰਚਾ ਦਰਜ ਹੋ ਕੇ ਉਹ ਬੰਦਾ, ਠੀਕ ਹੈ, ਤੁਸੀਂ ਕਨਵਿਕਸ਼ਨ ਵੀ ਕਰ ਦਿੱਤੀ, ਪਰ mainly victims of the crimes ਨੂੰ ਕੀ ਮਿਲਿਆ? ਇਸ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਸੌ ਸੱਤ ਦਫਾ ਜਿਹੜੀ ਆਈ ਸੀਗੀ, ਇੱਕ ਸੌ ਸੱਤ ਦਫਾ ਜਿਹੜੀ ਕਹਿੰਦੀ ਹੈ ਕਿ ਤੁਸੀਂ ਪ੍ਰਾਪਰਟੀ ਤੇ ਫੋਰਫੀਟ ਕਰਨੀ ਹੈ।
ਨਾਲੋਂ ਨਾਲ ਤੁਸੀਂ ਉਹ ਪ੍ਰਾਪਰਟੀ ਨੂੰ ਡਿਸਪੋਜ਼ ਆਫ ਕਰਕੇ ਤੁਸੀਂ ਜਿਹੜਾ ਹੈਗਾ ਤੁਸੀਂ ਵਿਕਟਿਮਸ ਨੂੰ ਜਿਹੜਾ ਕੰਟਰੀਬਿਊਸ਼ਨ ਕਰ ਸਕਦੇ ਹੋ ਉਹਦੇ ਪ੍ਰੋਸੀਡਸ। ਦੇਖੋ ਕਿੰਨੀ ਜਿਹੜੀ ਆ ਅੱਛੀ ਜਿਹੜੀ ਇੱਕ ਕਾਨੂੰਨ ਜਿਹੜਾ ਬਣਾਇਆ ਗਿਆ ਸੈਂਟਰ ਦੇ ਵੱਲੋਂ, ਜਿਹੜਾ ਕਿ ਵਿਕਟਿਮਸ ਬੈਨੀਫੀਸ਼ੀਅਲ ਹੈ। ਤੇ ਮੈਂ ਕਹਿੰਦਾ ਕਿ ਕ੍ਰਾਈਮਸ ਜਿਹੜੀ ਪ੍ਰਾਪਰਟੀ ਕ੍ਰਾਈਮ ਤੋਂ ਨਾਲ ਲੈ ਲਿੱਤੀ ਗਈ ਹੈ ਨਾ, ਉਹ ਸਾਰੀ ਵਿਕ ਜਾਣੀ ਚਾਹੀਦੀ ਹੈ, ਸਾਰੀ ਗੌਰਮੈਂਟ ਨੂੰ ਜਾਣੀ ਚਾਹੀਦੀ ਹੈ। ਕਿਉਂ? ਕਿਉਂਕਿ ਕ੍ਰਾਈਮ ਜਿਹੜਾ ਹੈਗਾ ਉਹ ਤੇ ਕ੍ਰਾਈਮ ਡਰੱਗ ਹੀ ਨਹੀਂ, ਹਰ ਇੱਕ ਕ੍ਰਾਈਮ ਜਿਹੜਾ ਹੈਗਾ ਉਹ ਇਸ ਸੁਸਾਇਟੀ ਦੇ ਵਿੱਚੋਂ ਖਤਮ ਹੋਣਾ ਚਾਹੀਦਾ। ਤੇ ਮੈਨੂੰ ਨਹੀਂ ਲੱਗਦਾ ਕਿ ਜੇ ਦਫਾ ਇੱਕ ਸੌ ਸੱਤ ਇੰਪਲੀਮੈਂਟ ਹੋ ਜੇ ਤੇ ਇਹ ਬਹੁਤ ਜਿਹੜਾ ਉਹਦਾ ਪ੍ਰਭਾਵ ਪਏਗਾ ਕਿ ਆਪਣੇ ਉੱਤੇ ਕਿ ਹਾਂ ਵੀ ਠੀਕ ਹੈ, ਕ੍ਰਾਈਮ ਨੂੰ ਰੋਕਣ ਵਾਸਤੇ ਦਫਾ ਇੱਕ ਸੌ ਸੱਤ ਨੂੰ ਇੰਪਲੀਮੈਂਟ ਕਰਨਾ ਬਹੁਤ ਜ਼ਰੂਰੀ ਹੈ।
ਪਰ ਕੰਵਰ ਬਾਹੂ ਜੀ, ਜਦੋਂ ਤੱਕ ਤੁਸੀਂ ਗੱਲ ਕੀਤੀ ਹੈ ਨਾ ਜੀ ਮੈਨੂਫੈਕਚਰਿੰਗ ਦੀ, ਮੈਨੂਫੈਕਚਰਿੰਗ ਜਿਹੜੀ ਹੈਗੀ ਹੈ ਉਹ ਇੱਕ ਬੜਾ ਹੀ ਪੇਚੀਦਾ ਗੱਲ ਹੈਗੀ ਹੈ, ਹਨਾ। ਨਾ ਨਾ ਕਰਦੇ ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ, ਕਈ ਵਾਰੀ ਕਹਿੰਦੇ ਜੀ ਪਾਕਿਸਤਾਨ ਤੋਂ ਜੇ ਸਰਹੱਦੋਂ ਪਾਰ ਉਧਰੋਂ ਦੀ ਕੰਸਾਈਨਮੈਂਟਸ ਆ ਰਹੀਆਂ ਨੇ, ਕਦੀ ਕਿਹਾ ਜਾਂਦਾ ਪੋਰਟਸ ਦੇ ਰਾਹੀਂ ਆ ਰਹੀਆਂ ਨੇ। ਇੱਦਾਂ ਦੇ ਵੱਖ-ਵੱਖ ਜਿਹੜੀਆਂ ਨੇ ਡਾਇਮੈਂਸ਼ਨਸ ਜਾਂ ਗੱਲਾਂ ਜਿਹੜੀਆਂ ਨੇ ਬਾਰ-ਬਾਰ ਉੱਭਰਦੀਆਂ ਰਹਿੰਦੀਆਂ ਨੇ। ਔਰ ਇਸ ਨੂੰ ਅਸੀਂ ਨਹੀਂ ਕਹਿ ਰਹੇ, ਇਹਨੂੰ ਸਾਰੇ ਜਿਹੜੇ ਵਿਰੋਧੀ ਧਿਰਾਂ ਨੇ ਜਾਂ ਵੱਖ-ਵੱਖ ਪਾਰਟੀਆਂ ਨੇ, ਜਿਹੜੀ ਚਾਹੇ ਸੱਤਾ 'ਚ ਪਾਰਟੀ ਸੀਗੀ ਉਹ ਵੀ ਕਿਸੇ ਟਾਈਮ ਵਿਰੋਧੀ ਸੀਗੀ, ਉਹ ਵੀ ਇਹ ਸਾਰੀਆਂ ਗੱਲਾਂ ਕਰਦੇ ਸੀ। ਮੀਨਸ ਕੀ ਹੈ, ਸੱਤਾ ਦੇ ਗਲਿਆ ਆਪਣੇ ਪੋਲੀਟਿਕਸ ਦੇ ਗਲਿਆਰੇ ਵਿੱਚ ਵੀ ਇਹ ਗੱਲਾਂ ਆਉਂਦੀਆਂ ਨੇ ਸਾਰੀਆਂ। ਔਰ ਉਹਦੇ ਵਿੱਚ ਮੈਨੂਫੈਕਚਰਿੰਗ ਦੀ ਖਾਸ ਕਰਕੇ ਜਿਹੜੀ ਗੱਲ ਕਹੀ ਜਾਂਦੀ ਹੈ, ਮੈਂ ਕੱਲ੍ਹ ਪਰਸੋਂ ਕਿਤੇ ਇਹ ਵੀ ਪੜ੍ਹ ਰਹੀ ਸੀ, ਕਹਿੰਦੇ ਜੀ ਬਹੁਤ ਵੱਡੀਆਂ ਕਨਸਾਈਨਮੈਂਟਸ ਆਉਂਦੀਆਂ ਔਰ ਉਹਦੇ ਵਿੱਚ ਕਈ ਵਾਰੀ ਤਾਂ ਟੈਲਕਮ ਪਾਊਡਰ ਦੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਨਿਕਲ ਜਾਂਦੀਆਂ ਨੇ। ਮੈਨੂਫੈਕਚਰਿੰਗ ਦਾ ਤੁਸੀਂ ਉੱਥੇ ਗੱਲ ਕੀਤੀ ਤਾਂ ਡੈਫੀਨੇਟਲੀ ਕੋਰਟ ਦੇ ਵਿੱਚ ਜਾਂ ਚੀਜ਼ਾਂ ਦੇ ਵਿੱਚ ਕਿਸੇ ਧਿਰ ਵੱਲੋਂ ਤਾਂ ਇਹ ਵੀ ਜਵਾਬ ਦੇਣਾ ਪਏਗਾ ਨਾ ਕਿ ਮੈਨੂਫੈਕਚਰਿੰਗ ਦੇ ਜਿਹੜੇ ਟਾਰਗੇਟਡ ਪਲੇਸਿਸ ਨੇ ਜਾਂ ਜਿੱਥੇ ਮੈਨੂਫੈਕਚਰਿੰਗ ਹੁੰਦੀ ਹੈ ਉਹ ਲੱਭੇ ਜਾਣੇ ਚਾਹੀਦੇ ਹੈ, ਈਅਰ ਮਾਰਕ ਕੀਤੇ ਜਾਣੇ ਚਾਹੀਦੇ, ਉਹਨਾਂ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਉਹਦੇ ਬਾਅਦ ਜਿਹੜਾ ਹੈਗਾ, ਤੁਹਾਨੂੰ ਲੱਗਦਾ ਕਿ ਇੰਨਾ ਈਜ਼ੀ ਹੋ ਸਕਦਾ?
ਦੇਖੋ, ਮੈਨੂਫੈਕਚਰਿੰਗ ਨੂੰ ਲੱਭਣਾ, ਉਹਨੂੰ ਜਿਹੜਾ ਤੁਸੀਂ ਪੁਆਇੰਟ ਆਊਟ ਕਰਨਾ ਕਿੱਥੇ ਮੈਨੂਫੈਕਚਰ ਹੋ ਰਹੀ ਹੈ, ਕਿੱਥੇ ਬਣ ਰਹੀ ਹੈ, ਇਹ ਸਾਰੀਆਂ ਗੱਲਾਂ ਬਹੁਤ ਡਿਫੀਕਲਟ ਨੇ। ਜੇ ਤੁਸੀਂ ਇਹਨੂੰ ਕਹੋ ਕਿ ਤੁਸੀਂ ਇੱਕ ਟਾਈਮ ਬਾਊਂਡ ਮੈਨਰ ਦੇ ਨਾਲ, ਜਿਸ ਤਰ੍ਹਾਂ ਮੈਂ ਇੱਕ ਸਟੇਟਮੈਂਟ ਦੇਖ ਰਿਹਾ ਸੀਗਾ ਕਿ ਸਰਕਾਰ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਇਕੱਤੀ ਤਰੀਕ ਤੱਕ ਅਸੀਂ ਜਿਹੜਾ ਹੈਗਾ ਇਹਨੂੰ ਖਤਮ ਕਰ ਦੇਣਾ, ਜੜ੍ਹੋਂ ਖਤਮ ਕਰ ਦੇਣਾ। ਮੈਨੂੰ ਇਹ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਲੱਗਦਾ ਕਿ ਥੋੜ੍ਹਾ ਜਿਹਾ ਸਮਾਂ ਉਹਨਾਂ ਨੂੰ ਹੋਰ ਲੱਗ ਸਕਦਾ, ਕਿਉਂਕਿ ਇਹ 'ਚ ਸਭ ਤੋਂ ਵੱਡੀ ਜਿਹੜੀ ਹਿਡਨ ਹੈ, ਜਿਹੜੀ ਹਿਡਨ ਜਿਹੜੀ ਚੀਜ਼ ਤੁਸੀਂ ਕਹਿ ਸਕਦੇ ਹੋ ਕਿ ਨਸ਼ਾ ਬਣਦਾ ਕਿੱਥੇ ਪਿਆ, ਉਹ ਹੁਣ ਐਕਟ ਦੇ ਅੰਦਰ ਦਫਾ ਨੌ, ਦਫਾ ਨੌ ਏ ਅਤੇ ਦਫਾ ਦਸ, ਇਹ ਤਾਂ ਸਿੱਧਾ ਸਾਰ ਸਾਨੂੰ ਦੱਸਦੀਆਂ ਨੇ ਨਾ ਕਿ ਜੇ ਸੈਂਟਰਲ ਗੌਰਮੈਂਟ ਜਾਂ ਸਟੇਟ ਗੌਰਮੈਂਟ ਉਹ ਚਾਹਵੇ, ਉਹ 'ਚ ਉਹਨਾਂ ਨੂੰ ਹੈਗੀ ਹੈ, ਅਲਾਓ ਹੈਗਾ ਕਿ ਉਹ ਜਿਹੜਾ ਆਪਣਾ ਉਹ ਕਰ ਸਕਦੇ ਨੇ, ਇਹਨੂੰ ਮੈਨੂਫੈਕਚਰ ਕਰ ਸਕਦੇ ਨੇ, ਇਹਨਾਂ ਨੂੰ ਕਲਟੀਵੇਟ ਕਰ ਸਕਦੇ ਨੇ ਫੋਰ ਸਮ ਪਰਪਸਿਸ।
ਇਹ ਨਹੀਂ ਹੈ ਕਿ ਵੇਚਣ ਵਾਸਤੇ, ਮਤਲਬ ਕੁਛ ਪਰਪਸਿਸ, ਜਿਸ ਤਰ੍ਹਾਂ ਮੈਡੀਕਲ ਪਰਪਸ ਹੈ, ਕੋਈ ਵੀ ਕਿਸੇ ਦੀ ਰਿਕੁਆਇਰਮੈਂਟ ਹੈ, ਉਹ ਜਿਹੜਾ ਇਹ ਡਰੱਗ ਦੀ ਲੋੜ ਹੈ, ਤੇ ਸੈਂਟਰਲ ਗੌਰਮੈਂਟ ਤੇ ਸਟੇਟ ਗੌਰਮੈਂਟ ਨੂੰ ਬਿਲਕੁਲ ਪਰਮਿਸ਼ਨ ਹੈਗੀ ਹੈ, ਉਹ they can do it. ਪਰ ਮੈਨੂੰ ਨਹੀਂ ਲੱਗਦਾ ਕਿ ਸਟੇਟ ਤੇ ਸੈਂਟਰ ਦਾ ਕੋਈ ਵੀ ਬੰਦਾ ਜਿਹੜਾ ਇਹਦੇ ਵਿੱਚ ਇਨਵੋਲਵ ਹੋ ਸਕਦਾ।
ਪਰ ਚਿੱਟਾ ਔਰ ਹੈਰੋਇਨ ਵਗੈਰਾ ਵਰਗੀਆਂ ਤਾਂ ਬਹੁਤ ਹੀ ਖਤਰਨਾਕ ਨੇ, ਉਹਦਾ ਤਾਂ ਕਿਸੇ ਡਰੱਗਸ ਵਗੈਰਾ ਦੇ ਵਿੱਚ ਵੀ ਯੂਜ਼ ਕਿੱਥੇ ਕੀਤਾ ਜਾਂਦਾ, ਉਹ ਤਾਂ ਬਿਲਕੁਲ ਹੀ ਬੈਂਡ ਵਾਲੀਆਂ ਚੀਜ਼ਾਂ ਨੇ, ਬਿਲਕੁਲ ਹੀ ਬਹੁਤ ਜ਼ਿਆਦਾ ਜਿਹੜੀਆਂ ਨਫੇਰੀਅਸ ਚੀਜ਼ਾਂ ਨੇ। ਔਰ ਦੂਸਰਾ ਜਿਹੜੀ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਆ ਜਾਂਦੀ ਹੈ, ਉਹ ਇਹ ਹੈਗੀ ਹੈ ਕਿ ਖਾਸ ਤੌਰ 'ਤੇ ਜਿਹੜਾ ਮੈਨੂਫੈਕਚਰਿੰਗ 'ਤੇ ਹੀ ਫਿਰ ਗੱਲ ਆਈ ਹੈ, ਕਿਉਂਕਿ ਇਹ ਕੋਈ ਕੱਪੜਿਆਂ ਦੀ ਜਾਂ ਕੋਈ ਭਾਂਡਿਆਂ ਦੀ ਮੈਨੂਫੈਕਚਰਿੰਗ ਨਹੀਂ ਹੈਗੀ। ਡੈਫੀਨੇਟਲੀ ਉਹ ਮੈਨੂਫੈਕਚਰਿੰਗ ਵੀ ਓਨੀ ਇਲੀਗਲ ਹੈਗੀ ਆ ਔਰ ਛੁਪ ਕੇ ਹੁੰਦੀ ਹੋਏਗੀ ਡੈਫੀਨੇਟਲੀ, ਸਾਹਮਣੇ ਤਾਂ ਹੈ ਨਹੀਂ ਕਿਸੇ ਨੇ ਫੈਕਟਰੀ ਲਾ ਲਈ ਜਾਂ ਦੁਕਾਨ ਲਾ ਲਈ ਤਾਂ ਉਹਦੇ ਵਿੱਚ ਕੋਈ ਭਾਂਡੇ ਬਣਾ ਰਿਹਾ ਜਾਂ ਕੱਪੜੇ ਜਿਹੜਾ ਸੀ ਰਿਹਾ ਜਾਂ ਬਣਾ ਰਿਹਾ, ਹੈ ਨਾ ਜੀ? ਇਹ ਕਾਫੀ ਜ਼ਿਆਦਾ ਡਿਫੀਕਲਟ ਹੈਗਾ। ਪਰ ਉਸੇ ਨਾਲ ਹੀ ਜਿੱਥੇ ਤੱਕ ਸਰਕਾਰ ਦੀ ਗੱਲ ਕਰੀਏ, ਸਰਕਾਰ ਨੇ ਇਸ ਤਰੀਕੇ ਦੇ ਨਾਲ ਕਿਹਾ ਹੈ ਕਿ ਬਾਅਦ ਵਿੱਚ ਜਿਹੜਾ ਹੁਣ ਲਗਾਤਾਰ ਮੁਹਿੰਮ ਇੱਕ ਚੱਲੀ ਹੈ, ਨਸ਼ਿਆਂ ਵਿਰੁੱਧ ਮੁਹਿੰਮ, ਉਹਦੇ ਬਾਅਦ ਪੁਲਿਸ ਦੇ ਅਧਿਕਾਰੀ ਉੱਥੋਂ ਦੇ ਜਿਹੜੇ ਜ਼ਿਲ੍ਹਾ ਦੇ ਨੇ ਜਾਂ ਉਹ ਸਰਕਲ ਦੇ ਜਿਹੜੇ ਹੈੱਡ ਹੋਣਗੇ, ਉਹ ਉਹਨਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਏਗੀ। ਮੀਨਸ ਕਿ ਉਹਨਾਂ ਨੂੰ ਹਰ ਹਾਲ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਇਸ ਚੀਜ਼ ਨੂੰ ਕਰਬ ਕਰਕੇ ਰੱਖਣਾ ਪਏਗਾ। ਤੇ ਉਸ ਦੇ ਨਾਲ ਹੀ ਉਹ ਨੈਕਸਸ ਦੀ ਵੀ ਗੱਲ ਆ ਜਾਂਦੀ ਸੀ। ਉਹ ਕਹਿੰਦੇ ਸੀ ਵੀ ਅਸੀਂ ਜਿਹੜੇ ਨੇ ਨਾ ਉਹ ਨੈਕਸਸ ਬ੍ਰੇਕ ਕਰਨਾ ਹਮੇਸ਼ਾ, ਜਿਹੜੇ ਮੁੱਖ ਮੰਤਰੀ ਵੀ ਇਹੀ ਕਹਿੰਦੇ ਰਹੇ ਨੇ।
ਦੇਖੋ, ਜਦੋਂ ਤੱਕ ਨੈਕਸਸ ਦੀ ਗੱਲ ਹੈਗੀ ਹੈ ਨਾ, ਨੈਕਸਸ ਮੈਂ ਹਰ ਸਟੇਟਮੈਂਟ ਦੇ ਵਿੱਚ ਇਹ ਸੁਣਨਾ ਕਿ ਸਪਲਾਈ ਚੇਨ, ਸਪਲਾਈ ਚੇਨ ਨੂੰ ਤੋੜ ਦੇਣਾ ਤੇ ਕੰਜ਼ੰਪਸ਼ਨ ਰੁਕੇਗੀ।
ਜੀ।
ਇੱਥੇ ਮੈਂ ਕਹਿੰਦਾ ਕਿ ਥੋੜ੍ਹਾ ਜਿਹਾ ਇਹ ਅਮੈਂਡ ਹੋਣਾ ਚਾਹੀਦਾ। ਇਹ ਮੈਨੂਫੈਕਚਰਿੰਗ ਜਿਹੜਾ ਚੇਨ ਹੈਗੀ ਹੈ, ਸਭ ਤੋਂ ਪਹਿਲੇ ਉਹ ਟੁੱਟਣੀ ਚਾਹੀਦੀ ਹੈ। ਹੁਣ ਮੈਨੂਫੈਕਚਰਿੰਗ ਤਾਂ ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇੱਕ ਤਾਂ ਲੀਗਲ ਵੇ ਨਾਲ ਹੁੰਦੀ ਹੈ, ਜਿਹੜੀ ਲੀਗਲ ਵੇ ਨਾਲ ਹੁੰਦੀ ਹੈ ਉਹਦੇ ਵਾਸਤੇ ਤਾਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਹੀ ਕੋਈ ਉਹ ਬੰਦਾ ਉਹਨੂੰ ਇਲੀਗਲ ਵੇ ਦੇ ਨਾਲ ਵੇਚੂਗਾ।
ਬਿਲਕੁਲ
ਜਿੱਦਾਂ ਸਰਕਾਰ ਹੈ, ਸਰਕਾਰ ਤਾਂ ਇਨਵੋਲਵ ਹੋ ਹੀ ਨਹੀਂ ਸਕਦੀ ਬਿਲਕੁਲ ਵੀ।
ਬਿਲਕੁਲ
ਦੂਸਰੀ ਜਿਹੜੀ ਗੱਲ ਹੈ ਇਲੀਗਲ ਵੇ ਦੇ ਨਾਲ, ਕਿਉਂਕਿ ਤੁਸੀਂ ਦੇਖੋ ਜਿੱਦਾਂ ਤੁਸੀਂ ਚਿੱਟੇ ਦੀ ਗੱਲ ਕੀਤੀ, ਹੀਰੋਇਨ ਦੀ ਗੱਲ ਕੀਤੀ, ਕਰੋੜਾਂ ਰੁਪਏ ਇਨਵੋਲਵ ਨੇ।
ਜੀ ਜੀ ਜੀ
ਹੁਣ ਇਹ ਜਿਹੜਾ ਬਿਜ਼ਨਸ, ਇਹ ਬੰਦਾ ਸਭ ਤੋਂ ਪਹਿਲੇ ਕੋਈ ਵੀ ਬੰਦਾ ਸਪਲਾਇਰ ਬਣਦਾ ਕਿਉਂ ਹੈ?
ਹੂੰ ਹੂੰ
ਕਿਉਂਕਿ ਉਹਦੀਆਂ ਇੱਕ ਨੀਡਸ, ਜਿਸ ਤਰ੍ਹਾਂ ਤੁਸੀਂ ਇੱਕ ਦੇਖੋ ਕਿ ਜੇ ਕਿਸੇ ਨੇ ਕਿਸੇ ਵੀ ਬੰਦੇ ਨੂੰ ਚਿੱਟੇ ਦੀ ਆਦਤ ਲਾਣੀ ਹੈ ਜਾਂ ਕਿਸੇ ਵੀ ਬੱਚੇ ਨੂੰ ਲਾਣੀ ਹੈ, ਜਿਸ ਤਰ੍ਹਾਂ ਇੱਕ ਮੈਂ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀਗਾ ਸਟ੍ਰਾਬੇਰੀ ਕੁਇਕ, ਇੱਕ ਕੈਂਡੀ,
ਹਾਂ, ਕਾਫੀ ਪਿੱਛੇ ਹੋਇਆ ਜੀ। ਬਿਲਕੁਲ ਬਿਲਕੁਲ, chocolate and strawberry candies.
Candies, ਇਹ ਜਿਹੜੇ ਹੁੰਦੇ ਨੇ ਇਹ ਸਭ ਕੁਛ ਇਲੀਗਲ ਬੰਦੇ ਨੇ। ਇਲੀਗਲ ਬੰਦਿਆਂ ਨੂੰ ਲੱਭਣਾ ਇੱਕ ਬਹੁਤ ਵੱਡਾ ਡਿਫੀਕਲਟ ਟਾਸਕ ਹੈ, ਕਿਉਂਕਿ ਉਹ ਇੱਕ ਤੁਹਾਡੇ ਇਲਿਊਜ਼ਨਰੀ ਵਰਲਡ ਦੇ ਵਿੱਚ ਹੈਗੇ ਨੇ, ਤੁਹਾਨੂੰ ਪਤਾ ਹੀ ਨਹੀਂ ਕਿਹੜਾ ਬੰਦਾ ਹੋ ਸਕਦਾ। ਤੁਹਾਡੇ ਸਾਹਮਣੇ ਬੰਦਾ ਖਲੋਤਾ ਵਧੀਆ ਲੱਗਦਾ ਹੋਏਗਾ, ਪਰ ਤੁਹਾਨੂੰ ਉਹਦੇ ਅੰਦਰ ਦਾ ਨਹੀਂ ਪਤਾ ਕਿ ਇਹ ਇੱਕ ਤਰ੍ਹਾਂ ਦਾ ਤਸਕਰ ਹੈ। ਹੁਣ ਇਹ ਜਿਹੜੀ ਚੀਜ਼ ਮੈਂ ਅਖਬਾਰਾਂ 'ਚ ਵੀ ਪੜ੍ਹਦਾ ਕਿ ਇਹ ਜਿਹੜੀ ਚੀਜ਼ ਹੈਗੀ ਹੈ, ਇਹ ਬੱਚਿਆਂ ਨੂੰ ਵੀ ਲਾਈ ਜਾਂਦੀ ਹੈ ਸਕੂਲਾਂ ਦੇ, ਕਾਲਜਸ ਦੇ, ਤਾਂ ਕਿ ਉਹਨਾਂ ਨੂੰ ਵੱਡੇ ਹੁੰਦਿਆਂ ਤੱਕ ਇਹ ਚੀਜ਼ ਦੀ ਆਦਤ ਬਣ ਜਾਏ।
ਬਿਲਕੁਲ, ਤਾਂ ਹੀ ਸਪੈਸ਼ਲ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਸਕੂਲਾਂ ਤੇ ਜਿਹੜਾ ਹੈ ਉਹ ਨਜ਼ਰ ਰੱਖਿਆ ਜਾਵੇ। ਪੰਜਾਬ ਨੇ ਕੀਤੀ ਸੀ, ਚੰਡੀਗੜ੍ਹ ਵਿੱਚ ਵੀ ਹੋਈ ਸੀ, ਐਡਵਾਈਜ਼ਰੀ ਜਾਰੀ ਹੋਈ ਸੀ।
ਉਹ ਫਿਰ ਮੈਂ ਡੀ ਸੀ ਸਾਹਿਬ ਨੂੰ, ਮਾਣਯੋਗ ਡੀ ਸੀ ਸਾਹਿਬ ਨੂੰ ਚੰਡੀਗੜ੍ਹ ਦੇ ਵੀ ਅਤੇ ਸਰਕਾਰ, ਪੰਜਾਬ ਸਰਕਾਰ ਨੂੰ ਵੀ ਚਿੱਠੀ ਪਾਈ ਸੀਗੀ ਕਿ ਇਹ ਜਿਹੜੀ ਸਟ੍ਰਾਬੇਰੀ ਕੁਇਕ ਉੱਭਰ ਰਹੀ ਹੈ, ਇਹਨੂੰ ਜਿਹੜਾ ਕਿਤੇ ਨਾ ਕਿਤੇ ਜਿਹੜੀ ਹੈ ਨੱਥ ਪਾਉਣੀ ਚਾਹੀਦੀ ਹੈ। ਉਹਦੇ ਵਿੱਚ ਮੈਂ ਬੜਾ ਦੇਖਿਆ ਉਸ ਤੋਂ ਬਾਅਦ ਕਿ ਅਖਬਾਰਾਂ ਦੇ ਵਿੱਚ ਆਇਆ ਕਿ ਹਾਂ ਵੀ ਪੰਜਾਬ ਨੇ ਵੀ ਬੈਨ ਲਾ ਦਿੱਤਾ, ਉਹਨਾਂ ਨੇ ਸਟ੍ਰਾਬੇਰੀ ਕੁਇਕ 'ਤੇ ਹੀ ਨਹੀਂ, ਮਤਲਬ ਕਿ ਸਾਰੀਆਂ ਜਿਹੜੀਆਂ ਐਨਰਜੀ ਡਰਿੰਕਸ ਕਿਸੇ ਵੀ ਤਰ੍ਹਾਂ ਦੀਆਂ ਹੋਣਗੀਆਂ, ਉਹ ਬੈਨ। ਮੈਂ ਕਹਿੰਦਾ ਇਹ ਬਹੁਤ ਵਧੀਆ ਸਟੈਪ ਹੈਗਾ। ਦੂਸਰੀ ਜਿਹੜੀ ਗੱਲ ਹੈਗੀ ਹੈ ਮੈਨੂਫੈਕਚਰਿੰਗ ਦੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਹੁਣ ਇਹਦੇ 'ਚ ਕਰੋੜਾਂ ਰੁਪਏ ਇਨਵੋਲਵ ਨੇ। ਹੁਣ ਤੁਸੀਂ ਨੌਕਰੀ 'ਚ ਦੇਖ ਲਓ, ਨੌਕਰੀ ਹਰ ਬੰਦੇ ਨੂੰ ਨਹੀਂ ਮਿਲਦੀ। ਐਜੂਕੇਸ਼ਨ ਕੋਈ ਬੰਦਾ ਅੱਜ ਦੀ ਤਰੀਕ 'ਚ ਲੈਣਾ ਨਹੀਂ ਚਾਹ ਰਿਹਾ। ਕਿਉਂ? ਕਿਉਂਕਿ ਹਰ ਬੰਦੇ ਨੂੰ ਇਹ ਲੱਗਦਾ ਕਿ ਯਾਰ ਮੈਂ ਪੜ੍ਹ ਤੇ ਲਵਾਂਗਾ, ਪਰ ਪੜ੍ਹਨ ਤੋਂ ਬਾਅਦ ਕੀ, ਪੜ੍ਹਨ ਤੋਂ ਬਾਅਦ ਕੀ? ਹੁਣ ਮੇਰੇ ਕੋਲ ਇਹੋ ਜਿਹੀਆਂ ਐਗਜ਼ਾਮਪਲਸ ਨੇ, ਮੈਂ ਕੀ ਤੁਹਾਨੂੰ ਦੱਸਾਂ ਕਿ ਇੰਨੇ ਇੰਨੇ ਬੰਦੇ ਪੜ੍ਹੇ ਲਿਖੇ ਨੇ, ਪਰ ਅੱਜ ਵੀ ਨੌਕਰੀਆਂ ਨਾ ਹੋਣ ਕਰਕੇ, ਜਾਂ ਨੌਕਰੀ ਮਿਲਦੀ ਹੈ ਤਾਂ ਕੱਚੀ ਮਿਲਦੀ ਹੈ, ਪੱਕੀ ਨੌਕਰੀਆਂ ਨਹੀਂ ਹੈਗੀਆਂ। ਐਜੂਕੇਸ਼ਨ ਦਾ ਮੁੱਲ ਨਹੀਂ ਹੈਗਾ। ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਜੇ ਸਾਨੂੰ ਐਜੂਕੇਸ਼ਨ ਦਾ ਮੁੱਲ ਪੈ ਜੇ ਨਾ, ਸਪੋਜ਼ ਜੇ ਮੈਂ ਤੁਹਾਨੂੰ ਇੱਥੇ ਜੇ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਜੇ ਮੈਂ ਐਡਵਾਈਸ ਕਰਾਂ ਕਿ ਕੁਛ ਸਕਿੱਲ ਡਿਵੈਲਪਮੈਂਟਸ, ਸਕਿੱਲ ਡਿਵੈਲਪਮੈਂਟ ਕੀ ਹੈ ਕਿ ਤੁਹਾਨੂੰ ਇੱਕ ਸੁਸਾਇਟੀ ਨੂੰ ਵੀ ਆਪਣੇ ਨਾਲ ਜੋੜਨਾ ਪਊਗਾ। ਸਭ ਤੋਂ ਪਹਿਲੀ ਗੱਲ ਇਹ ਨਹੀਂ ਹੈ ਕਿ ਆਪਾਂ ਸਰਕਾਰ ਬਣ ਕੇ ਅਸੀਂ ਯੁੱਧ ਚਲਾ ਦਿੱਤਾ ਅਤੇ ਅਸੀਂ ਸਭ ਕੁਝ ਕਰ ਦਿੱਤਾ, ਘਰ ਵੀ ਢਾਹ ਦਿੱਤੇ, ਫੋਰਫਿਟ ਵੀ ਕਰ ਲਿਆ। ਬੰਦੇ ਇਹ ਨਹੀਂ ਚਾਹੁੰਦੇ, ਬੰਦੇ ਇਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਨਸ਼ੇ ਜਿਹੜਾ ਇੱਕ ਬਹੁਤ ਵੱਡਾ ਇੱਕ ਬਿਮਾਰੀ ਜਿਹੜੀ ਫੈਲੀ ਹੈ ਸਾਡੇ ਸਮਾਜ ਦੇ ਵਿੱਚ, ਉਹਦੀ ਸਭ ਤੋਂ ਵੱਡੀ ਕਾਰਨ ਸ਼ਾਇਦ ਇਹ ਵੀ ਹੈਗਾ, ਬਹੁਤ ਵੱਡਾ ਕਾਰਨ ਹੈਗਾ ਕਿ ਐਜੂਕੇਸ਼ਨ ਜਿਹੜੀ ਹੈਗੀ ਹੈ ਉਹ ਬੇਰੁਜ਼ਗਾਰੀ, ਐਜੂਕੇਸ਼ਨ, ਲੈਕ ਆਫ ਐਜੂਕੇਸ਼ਨ ਉਸ ਤਰੀਕੇ ਦੇ ਨਾਲ।
ਬੇਰੁਜ਼ਗਾਰੀ, ਲੈਕ ਆਫ
ਕਿਉਂ? ਕਿਉਂਕਿ ਇੱਕ ਟਾਈਮ ਤੋਂ ਬਾਅਦ ਜਿਹੜੇ ਲੋਕ ਪੜ੍ਹੇ, ਜਿਨ੍ਹਾਂ ਨੇ ਡਿਗਰੀਆਂ ਐਕਵਾਇਰ ਕੀਤੀਆਂ, ਉਹਨਾਂ ਨੂੰ ਜਦੋਂ ਨੌਕਰੀਆਂ ਨਹੀਂ ਮਿਲੀਆਂ ਤੇ ਉਹਨਾਂ ਦੇ ਅਗਲੀ ਜਨਰੇਸ਼ਨ ਜਾਂ ਆਲੇ ਦੁਆਲੇ ਵਾਲੇ ਲੋਕਾਂ ਨੇ ਦੇਖਿਆ ਵੀ ਇੰਨਾ ਪੜ੍ਹ ਲਿਖ ਕੇ ਵੀ ਬੰਦਾ ਵਿਹਲਾ ਹੀ ਤੁਰਿਆ ਫਿਰਦਾ ਤੇ ਆਪਾਂ ਨੂੰ ਕੀ ਲੋੜ ਹੈ ਇੰਨਾ ਪੈਸਾ ਖਰਚ ਕਰਨ ਦੀ ਜਾਂ ਇੰਨਾ ਟਾਈਮ ਲਗਾਉਣ ਦੀ।
ਫਰੀ ਇੰਨਾ ਟਾਈਮ ਲਗਾਉਣ ਦੀ, ਕਿਉਂਕਿ ਇਹ ਇੱਕ ਸਰਕਲ ਇੰਝ ਨਹੀਂ ਹੁੰਦਾ ਕਿ ਮੈਂ ਗਿਆ ਕਿਸੇ ਦੇ ਕੋਲ ਅਤੇ ਮੈਂ ਨਾਲ ਹੀ ਚਿੱਟਾ ਵੇਚਣਾ ਸ਼ੁਰੂ ਕਰਤਾ ਜਾਂ ਕੁਛ ਵੀ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਤੋਂ ਪਹਿਲੇ ਕੀ ਹੁੰਦਾ, ਇੱਕ ਚੇਨ ਬਣਦੀ ਹੈ। ਸਭ ਤੋਂ ਪਹਿਲੇ ਛੋਟੀ ਛੋਟੀ ਕਰਕੇ ਉਹ ਬੰਦੇ ਨੂੰ ਆਦਤ ਪਾਈ ਜਾਂਦੀ ਹੈ। ਜਦੋਂ ਉਹ ਬੰਦੇ ਨੂੰ ਲਤ ਲੱਗ ਜਾਂਦੀ ਹੈ ਨਾ, then ਉਹ ਫਿਰ ਉਹਦੇ ਵਾਸਤੇ ਕੁਛ ਵੀ, ਕਿਉਂਕਿ ਇਹਦਾ ਇੱਕ ਸਾਇੰਟੀਫਿਕਲੀ ਜਿਹੜਾ ਰੀਜ਼ਨ ਹੈ, ਸਾਡੇ ਦਿਮਾਗ ਦੇ ਵਿੱਚ ਦੋ ਤਰ੍ਹਾਂ ਦੇ ਹਾਰਮੋਨ ਹੁੰਦੇ ਨੇ। ਇੱਕ ਹਾਰਮੋਨ ਤੁਹਾਨੂੰ ਐਨਰਜੀ ਦਿੰਦਾ, ਮੈਂ ਸਿੰਪਲ ਭਾਸ਼ਾ ਦੇ ਵਿੱਚ ਸਮਝਾਵਾਂਗਾ।
ਜੀ
ਇੱਕ ਹਾਰਮੋਨ ਜਿਹੜਾ ਤੁਹਾਨੂੰ ਡਿਪਰੈਸ ਕਰਦਾ। ਹੁਣ ਇਹ ਨਸ਼ਾ ਕਰਦਾ ਕੀ ਹੈ ਕਿ ਇਹ ਨਸ਼ਾ ਹੌਲੀ ਹੌਲੀ ਜਿਹੜਾ ਤੁਹਾਡਾ ਐਨਰਜੈਟਿਕ, ਜਿਹੜਾ ਉਹਨੂੰ ਡੋਪਾਮਾਈਨ ਕਹਿੰਦੇ ਨੇ, ਉਹਨੂੰ ਜਿਹੜਾ ਉਹ ਬਣਾਉਣਾ ਬੰਦ ਕਰ ਦਿੰਦਾ।
ਹਾਂਜੀ, ਹੂੰ,
ਇਹ ਬਹੁਤ ਵੱਡਾ ਵੱਡਾ ਆਰਟੀਕਲ ਇੱਕ ਨਿਊਜ਼ਪੇਪਰ 'ਚ ਮੈਂ ਪੜ੍ਹਿਆ ਸੀਗਾ।
ਬਹੁਤ ਵੱਡਾ ਨੁਕਸਾਨ ਹੈ ਉਹਦੇ ਨਾਲ,
ਇਹ ਜਦੋਂ ਤੁਹਾਡਾ ਹਾਰਮੋਨ, ਜਦੋਂ ਤੁਹਾਡਾ ਮਾਇੰਡ ਹੀ ਡਿਪਰੈਸ ਰਹਿਣਾ, ਤੁਹਾਨੂੰ ਉਹ ਚੀਜ਼ ਦੀ ਲਤ ਲਤ ਲੱਗਣੀ ਕਿਹਨੂੰ ਕਹਿੰਦੇ ਆ? ਲਤ ਲੱਗਣੀ ਇਹਨੂੰ ਕਹਿੰਦੇ ਆ ਕਿਉਂਕਿ ਇੱਕ ਬੰਦਾ ਕੋਈ ਸਵੇਰੇ ਉੱਠੇਗਾ, ਉਹ ਕੋਈ ਚੱਜ ਦਾ ਕੰਮ ਕਰੇਗਾ ਜਾਂ ਕੁਛ ਵਧੀਆ ਕੰਮ ਕਰਕੇ ਆਏਗਾ, ਉਹਨੂੰ ਐਨਰਜੀ ਮਿਲੇਗੀ ਆਟੋਮੈਟਿਕਲੀ। ਜਿਸ ਤਰ੍ਹਾਂ ਤੁਸੀਂ ਜਿੰਮ, ਹਾਂ, ਜਿੰਮ 'ਚ ਜਾਂਦੇ ਹੋ, ਬੰਦਾ ਅੱਜ ਬੋਡੀ ਨਹੀਂ ਬਣਾਉਂਦਾ ਪਰ ਜਿੰਮ 'ਚ ਜਾ ਕੇ ਉਹ ਬੋਡੀ ਬਿਲਡਰ ਬਣ ਜਾਂਦਾ।
ਪੋਜ਼ਿਟਿਵ ਪੋਜ਼ਿਟਿਵ ਐਨਰਜੀ
ਉਹ ਕਿਉਂ ਬਣ ਜਾਂਦਾ? ਕਿਉਂਕਿ ਇੱਕ ਐਨਰਜੀਜ਼, ਇੱਕ ਵਾਈਬਸ। ਉਹ ਕਹਿੰਦੇ ਨਾ ਕਿ ਜਿਸ ਤਰ੍ਹਾਂ ਸਰੀਰ ਨੂੰ ਖੁਰਾਕ ਦੇਣੀ ਜ਼ਰੂਰੀ ਹੈ, ਮਾਇੰਡ ਨੂੰ ਖੁਰਾਕ ਦੇਣੀ ਵੀ ਜ਼ਰੂਰੀ ਹੈ। ਮਾਇੰਡ ਨੂੰ ਜਿਹੜੀ ਖੁਰਾਕ ਤੁਸੀਂ, ਜੇ ਮਾਇੰਡ ਨੂੰ ਨਸ਼ਾ ਲੱਗ ਗਿਆ ਤੇ ਮਾਇੰਡ ਨੇ ਕਹਿਣਾ ਕਿ ਤੂੰ ਤਾਂ ਬੈਠਾ ਰਹਿ, ਹੁਣ ਤੈਨੂੰ ਤਾਂ ਕੋਈ ਗੱਲ ਹੀ ਨਹੀਂ, ਇਹੀ ਜੰਨਤ ਹੈਗੀ ਹੈ। ਇਹ ਥੋੜ੍ਹਾ ਸਾਨੂੰ ਜਿਹੜਾ ਸਮਝਣਾ ਪਏਗਾ ਕਿ ਸਰਕਾਰ ਨੂੰ ਨਾਲ ਨਾਲ ਜਿਹੜਾ ਹੈਗਾ ਕੋਈ ਸੁਸਾਇਟੀ ਦੇ ਬੰਦੇ ਜਾਂ ਸੁਸਾਇਟੀ ਨੂੰ ਵੀ ਐਕਟਿਵਲੀ ਉਹਦੇ 'ਚ ਇਨਵੋਲਵ ਕਰਕੇ ਕੁਛ ਐਜੂਕੇਸ਼ਨ ਨੂੰ ਬੜਾਵਾ ਦੇਣਾ ਪਏਗਾ। ਐਜੂਕੇਸ਼ਨ ਨੂੰ ਬੜਾਵਾ ਕਿਵੇਂ ਦੇਣਾ?
and skill set.
Skills, ਕਿ ਹਰ ਬੰਦੇ ਨੂੰ ਦੱਸਣਾ ਪਏਗਾ ਕਿ ਯਾਰ ਕਿ ਤੂੰ ਇਹ ਇਹ ਵੀ ਸਭ ਕੁਝ। ਮੈਂ ਨਹੀਂ ਕਹਿੰਦਾ ਕਿ ਸਾਰੇ ਬੰਦਿਆਂ ਨੂੰ ਸਰਕਾਰੀ ਨੌਕਰੀ ਦੇ ਦਿਓ, ਪੋਸੀਬਲ ਨਹੀਂ ਹੈਗਾ। ਪਰ ਜੇ ਪੋਸੀਬਲ ਨਹੀਂ ਹੈਗਾ ਤਾਂ ਮੈਂ ਹੀ ਇੱਕ ਚਿੱਠੀ ਪਾਈ ਹੈ ਗੌਰਮੈਂਟ ਨੂੰ ਉਹਦੇ ਵਿੱਚ ਜਿਹੜਾ ਐਨ ਡੀ ਪੀ ਐਸ ਦੇ ਅੰਦਰ ਹੀ ਹੈਗਾ ਕਿ ਸਰਕਾਰ ਨੇ ਇਕੱਲੇ ਓਟ ਸੈਂਟਰ ਨਹੀਂ ਬਣਾਉਣੇ, ਇਕੱਲੇ ਰੀਹੈਬਿਲਿਟੇਸ਼ਨ ਦੇ ਸੈਂਟਰ ਨਹੀਂ ਬਣਾਉਣੇ। ਸਰਕਾਰ ਦੀ ਸਿਰਫ ਇੰਨੀ ਡਿਊਟੀ ਨਹੀਂ ਹੈ ਕਿ ਇਹ ਬੰਦਾ ਮਰੀਜ਼ ਆ ਗਿਆ, ਹੁਣ ਇਹਨੂੰ ਰੀਹੈਬਿਲਿਟੇਟ ਕਰੋ। ਜਿਹੜਾ ਬੰਦਾ ਮਰੀਜ਼ ਬਣ ਗਿਆ, ਉਹ ਤਾਂ ਬਣ ਗਿਆ। ਉਹਨੂੰ ਜਿੰਨਾ ਮਰਜ਼ੀ ਤੁਸੀਂ ਦਵਾਈਆਂ ਖਵਾ ਲਓ, ਉਹਨੇ ਨਸ਼ੇ ਜਿਹੜੀ ਗੱਲ ਉਹਨੂੰ ਨਸ਼ੇ ਨਾਲ ਪੂਰਤੀ ਹੋਣੀ, ਉਹਨੂੰ ਨਸ਼ੇ ਨਾਲ ਹੀ ਹੋਣੀ ਹੈ। ਦਵਾਈਆਂ ਦੇ ਨਾਲ ਕਿੰਨੇ ਕੁ ਓਟ ਸੈਂਟਰ ਬਣਾ ਲਓਗੇ, ਕਿੰਨੇ ਕੁ ਬੰਦਿਆਂ ਨੂੰ ਤੁਸੀਂ ਰੀਹੈਬਿਲਿਟੇਟ ਕਰ ਲਓਗੇ? ਪਰ ਉਹਦੇ ਨਾਲ ਨਾਲ ਜਿਹੜਾ ਐਨ ਡੀ ਪੀ ਐਸ ਦੇ ਵਿੱਚ ਇੱਕ ਚੀਜ਼ ਸੈਕਸ਼ਨ ਹੋਰ ਪ੍ਰਾਵਧਾਨ ਹੈਗਾ, ਉਹ ਕਹਿੰਦੇ ਇਕੱਲਾ ਰੀਹੈਬਿਲਿਟੇਸ਼ਨ ਨਹੀਂ, ਉਹਦੀਆਂ ਸਕਿੱਲਸ ਸਕਿੱਲਸ ਦੇ ਸੈਂਟਰ ਵੀ ਬਣਾਉਣੇ ਪੈਣਗੇ, ਸਕਿੱਲਸ ਦੇ ਨਾਲ ਨਾਲ ਉਹਦੀ ਐਜੂਕੇਸ਼ਨ ਨੂੰ ਵੀ ਬਣਾਉਣੀ। ਹੁਣ ਮੈਨੂੰ ਦੱਸੋ, ਐਜੂਕੇਸ਼ਨ ਸੈਂਟਰ ਕਿੱਥੇ ਹੈਗਾ ਪੰਜਾਬ ਦੇ ਵਿੱਚ ਜਸਟ ਫॉर ਦਿਸ? ਜਿਸ ਤਰ੍ਹਾਂ ਤੁਸੀਂ ਬਲਾਈਂਡ ਵਾਸਤੇ ਕਹਿੰਦੇ ਹੋ ਕਿ ਬਲਾਈਂਡ ਇੰਸਟੀਟਿਊਸ਼ਨ ਹੈ, ਠੀਕ ਹੈ, ਹੀਅਰਿੰਗ ਇੰਸਟੀਟਿਊਸ਼ਨ ਹੈ, ਉਸ ਤੋਂ ਬਾਅਦ ਤੁਸੀਂ ਇਹ ਕਹਿ ਸਕਦੇ ਹੋ ਕਿ ਹਾਂ ਵੀ ਕਿ ਇਹ ਜਿਹੜਾ ਰੀਹੈਬਿਲਿਟੇਸ਼ਨ ਇੰਸਟੀਟਿਊਸ਼ਨ ਹੈ, ਐਜੂਕੇਸ਼ਨਲ ਇੰਸਟੀਟਿਊਸ਼ਨ। ਹੁਣ ਜਦੋਂ ਬੰਦਿਆਂ ਨੂੰ ਪਤਾ ਹੀ ਨਹੀਂ ਹੈਗਾ ਕਿ ਮੈਂ ਖੁਦ ਕੀ ਕਰ ਸਕਦਾ, ਬੰਦਿਆਂ ਨੂੰ ਪ- ਭੁੱਲ ਹੀ ਗਿਆ, ਕਿਉਂਕਿ ਉਹ ਨਸ਼ਾ ਉਹਨਾਂ ਨੂੰ ਦੱਸ ਉਹਨਾਂ ਨੂੰ ਪਿੱਛੇ ਹੀ ਕਰ ਦਿੱਤਾ ਉਹਨੂੰ ਕਿ ਨਸ਼ਾ ਉਹਨਾਂ ਨੂੰ ਇਹ ਕਹਿੰਦਾ ਕਿ ਤੂੰ ਕੁਝ ਨਹੀਂ ਕਰ ਸਕਦਾ। ਸਭ ਤੋਂ ਵੱਡੀ ਗੱਲ, ਹੁਣ ਜੇ ਬੰਦਿਆਂ ਨੂੰ ਪਤਾ ਲੱਗ ਜਾਏ ਕਿ ਯਾਰ ਮੈਂ ਵੀ, ਉਹਦੇ ਵਾਸਤੇ ਕੀ ਹੈ ਕਿ ਤੁਹਾਨੂੰ ਇੱਕ ਇੰਪਲੋਇਮੈਂਟ ਜਨਰੇਟ, ਭਾਵੇਂ ਕੰਟਰੈਕਚੁਅਲ ਕਰਨ ਜਿਹੜੇ ਬੰਦ। ਛੋਟੀ ਜਿਹੀ ਐਗਜ਼ਾਮਪਲ ਹੈ, ਮੈਨੂੰ ਵਕਾਲਤ ਪਸੰਦ ਹੈ, ਸਪੋਜ਼ ਮੈਨੂੰ ਵਕਾਲਤ ਪਸੰਦ ਹੈ, ਬੰਦੇ ਨੂੰ ਵਕਾਲਤ ਪਸੰਦ ਹੈ, ਉਹਨੂੰ ਵਕਾਲਤ ਵਾਲੇ ਬੰਨੇ ਲਾ ਦਿਓ। ਮਤਲਬ ਕੋਈ ਉਹਨੂੰ ਇੱਕ ਅਪੋਰਚੁਨਿਟੀ, ਕੋਈ ਰਾਹ ਤੇ ਵਿਖਾਏ ਨਾ ਬੰਦਾ ਕਿਸੇ ਤਰੀਕੇ, ਕਿਉਂਕਿ ਦੂਜੇ ਬੰਨੇ ਉਹਨੂੰ ਕੀ ਦਿਖ ਰਿਹਾ? ਕਰੋੜਾਂ ਰੁਪਈਏ। ਇੱਕ ਬੰਨੇ ਉਹਨੂੰ ਕਰੋੜਾਂ ਰੁਪਏ ਦਿਖ ਰਹੇ ਆ, ਇੱਕ ਬੰਨੇ ਉਹਨੂੰ ਮਿਹਨਤ ਦਿਖ ਰਹੀ ਹੈ। ਲੋਕੀ ਮਿਹਨਤ ਨਹੀਂ ਕਰਨਾ ਚਾਹੁੰਦੇ।
ਰਾਹੁਲ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ, ਤੁਸੀਂ ਕਿਹਾ ਨਾ ਇਹ ਅ, ਅ, ਤੋਂ ਆਪਾਂ ਸਾਰੀਆਂ ਸਮਾਜਿਕ ਗੱਲਾਂ ਕਰ ਰਹੇ ਹਾਂ, ਪਰ ਤੁਸੀਂ ਵੀ ਇੱਕ ਵਕੀਲ ਵੀ ਹੋ ਔਰ ਕ੍ਰਿਮੀਨੋਲੋਜੀ ਜਿਹੜੀ ਹੈਗੀ ਉਹ ਵਕੀਲ ਵਕਾਲਤ ਦਾ ਇੱਕ ਬਹੁਤ ਵੱਡਾ ਸੈਕਸ਼ਨ ਹੈਗਾ। ਜਿਹੜੇ ਕ੍ਰਾਈਮ ਮਾਈਂਡ ਹੁੰਦੇ ਆ ਜਾਂ ਕ੍ਰਿਮੀਨਲ ਮਾਈਂਡਡ ਲੋਕ ਨੇ, ਉਹਨਾਂ ਦਾ ਐਡਾ ਵੱਡਾ ਨੈਕਸਸ ਹੈ। ਉਹਨਾਂ ਦੇ ਲਈ ਤਾਂ ਇਹ ਬਹੁਤ ਵੱਡਾ, ਮਤਲਬ ਪਰਿਵਾਰਾਂ ਨੂੰ ਉਹਨਾਂ ਨੇ ਚਲਾਇਆ ਹੈ, ਆਪਣੇ ਚਲਾ ਕੇ ਰੱਖਿਆ, ਚਾਹੇ ਦੋ ਨੰਬਰ ਦੇ ਗਲਤ ਪੈਸਿਆਂ ਨਾਲ ਹੀ ਪਾਲ ਰਹੇ ਨੇ ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਉਹ ਉਹਨਾਂ ਨੂੰ ਵੀ ਇੱਕ ਜਿੱਦਾਂ ਨਸ਼ੇ ਦੀ ਅ, ਲੱਤ ਲੱਗ ਜਾਂਦੀ ਹੈ ਲੋਕਾਂ ਨੂੰ ਔਰ ਬਹੁਤ ਬੁਰੀ ਹੈਗੀ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਗਲਤ ਪੈਸਾ ਕਮਾਉਣ ਦੀ ਵੀ ਲੱਤ ਲੱਗ ਜਾਂਦੀ ਹੈ ਡੈਫੀਨੇਟਲੀ। ਔਰ ਕਈ ਉਹਨਾਂ ਚੋਂ ਨੇ ਜਿਹੜੇ ਆਪ ਵੀ ਪਹਿਲੇ ਯੂਜ਼ ਕਰਦੇ ਨੇ, ਆਪ ਵੀ ਉਹਦੇ ਆਦੀ ਨੇ। ਸੋ ਇਹ ਸਾਰਾ ਬੜਾ ਅਜੀਬ ਜਿਹਾ ਮਤਲਬ ਵੀ ਇੱਕ ਵਰਤਾਰਾ ਹੈਗਾ। ਇੰਨਾ ਸੌਖਾ ਹੈ ਇਹਦੇ ਹ- ਇਹਦੀਆਂ ਜਿਹੜੇ ਵਿੱਚ ਜਿਹੜਾ ਹੈਗਾ ਗੈਪਸ ਲੈ ਲੈ ਕੇ ਆਉਣਾ, ਜਿਹਨੂੰ ਕਹਿੰਦੇ ਨਾ ਵੀ ਇੱਕ ਚੇਨ ਤੋੜਨਾ ਜਾਂ ਇਹਦੇ ਨੈਕਸਸ ਨੂੰ ਤੋੜਨਾ ਜਾਂ ਇਸ ਨੂੰ ਮਤਲਬ ਕ੍ਰਿਮੀਨਲ ਮਾਈਂਡਡ ਜਿਹੜੇ ਲੋਕ ਨੇ, ਉਹਨਾਂ ਦੇ ਮਾਈਂਡ ਤੋਂ ਤੁਸੀਂ ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਉਹ ਕਿਸ ਕੀ, ਕਿਉਂਕਿ otherwise they can also harm people ਨਾ?
ਨਹੀਂ, ਇਹ ਤੁਹਾਡੀ ਬਿਲਕੁਲ ਸਹੀ ਗੱਲ ਹੈ। ਇਹਨੂੰ ਮੈਂ ਸਹੀ ਭਾਸ਼ਾ ਦੇ ਵਿੱਚ ਇਹ ਕਵਾਂਗਾ ਕਿ ਇੱਕ ਇਹ ਬਿਜ਼ਨਸ ਬਣ ਚੁੱਕਿਆ। ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਾਫੀਆ, ਜਿਸ ਤਰ੍ਹਾਂ ਤੁਸੀਂ ਕੋਈ ਟੈਲੀਕਾਮ ਕੰਪਨੀ ਦਾ ਬਿਜ਼ਨਸ ਹੈ, ਐਂਡ ਇਹ ਵੀ ਇੱਕ ਬਿਜ਼ਨਸ ਬਣ ਚੁੱਕਿਆ। ਹੁਣ ਜਿਹੜੇ ਬੰਦੇ ਨੂੰ ਇਹ ਬਿਜ਼ਨਸ ਦੇ ਵਿੱਚ ਕਰੋੜਾਂ ਰੁਪਏ ਮਿਲ ਗਏ, ਗੱਲ ਤੇ ਉਹੀ ਹੈ, ਜਿਹਨੂੰ ਪਤਾ ਕਿ ਯਾਰ ਮੈਂ ਬਿਜ਼ਨਸ ਦੇ ਵਿੱਚ ਕਰੋੜਾਂ ਰੁਪਏ ਕਮਾ ਸਕਦਾ, ਉਹ ਐਵਰੀ ਐਫਰਟ ਕਰੇਗਾ ਕਿ ਕੁਇਕ। ਉਹ ਐਵਰੀ ਐਫਰਟ, ਉਹ ਉਹ ਜਿਹੜੇ ਨੇ ਸਾਰੇ ਬੰਦਿਆਂ ਨੂੰ ਇਹਦੇ ਮੈਰਿਟਸ ਹੀ ਦਿਖਾਉਣਗੇ, ਦੇਖੋ ਜੀ ਕਿ ਉਹ ਨੌਕਰੀ ਲੈ ਕੇ ਤੁਸੀਂ ਕੀ ਕਰਨਾ, ਪੱਚੀ ਹਜ਼ਾਰ ਰੁਪਇਆ ਲਓਗੇ, ਐ ਲੈ ਤੂੰ ਪੱਚੀ ਹਜ਼ਾਰ ਰੁਪਇਆ ਦਿਹਾੜੀ ਮਿਲੇਗਾ ਤੈਨੂੰ, ਤੂੰ ਇਹ ਕੰਮ ਕਰ। ਬੰਦਾ ਉਸੇ ਵੇਲੇ ਅਟਰੈਕਟ ਹੋ ਗਿਆ। ਹੁਣ ਉਹ ਬੰਦਾ ਜਿਹੜਾ ਅਟਰੈਕਟ ਹੋ ਗਿਆ, ਤੇ ਇਹ ਜਿਹੜਾ ਤੁਸੀਂ ਕ੍ਰਾਈਮ ਦੇ ਨਾਲ ਜੇ ਜੋੜਦੇ ਹੋ ਤੇ it is a major crime.
ਹੂੰ
ਇਹਨੂੰ ਪੋਜ਼ੈਸ ਕਰਨਾ, ਇਹਨੂੰ ਬਿਜ਼ਨਸ ਕਰਨਾ, ਇਲੀਗਲ ਚੀਜ਼ ਨੂੰ ਈਵਨ ਕੰਜ਼ਿਊਮ ਕਰਨਾ, ਦਫਾ ਸਤਾਈ ਹੈਗੀ ਆ, ਕੰਜ਼ੰਪਸ਼ਨ ਵੀ ਇਹਦੇ ਵਿੱਚ ਜਿਹੜੀ ਆ ਇੱਕ ਆਫੈਂਸ ਹੈਗੀ ਆ।
ਈਵਨ ਕੰਜ਼ਿਊਮ ਵੀ ਕਰਨਾ
ਮਤਲਬ ਵੇਚਣਾ, ਪ੍ਰਿਪੇਅਰ ਕਰਨਾ, ਕਲਟੀਵੇਟ ਕਰਨਾ, ਤੁਸੀਂ
ਔਰ ਇਹਨੂੰ ਆਪ ਆਪ ਯੂਜ਼ ਕਰਨਾ।
ਯੂਜ਼ ਕਰਨਾ, consumption is also punishable offence. ਤੇ ਮੈਂ ਇਹਦੇ 'ਚ ਇਹ ਕਹਾਂਗਾ, ਜਿਸ ਤਰ੍ਹਾਂ ਤੁਸੀਂ ਇੱਕ ਹਰਿਆਣੇ ਦੀ ਮੈਂ ਨਿਊਜ਼ ਪੜ੍ਹ ਰਿਹਾ ਸੀਗਾ, ਉਹ ਇੱਕ ਯੂਨੀਵਰਸਿਟੀ ਦੇ ਵਿੱਚ ਅਫੀਮ ਦੀ ਖੇਤੀ ਕਰ ਲਈ ਗਈ ਸੀਗੀ।
ਹਾਂ ਹਾਂ ਹਾਂ,
ਕਿੰਨੀ ਜ਼ਿਆਦਾ ਅਫੀਮ ਦੀ, ਕਿੰਨੇ ਪੌਦੇ ਸੀਗੇ, ਸੌ ਡੇਢ ਸੌ ਪੌਦਾ ਸੀਗਾ। ਮਤਲਬ ਇਹ ਜਿਹੜਾ ਚੀਜ਼ ਹੈਗੀ ਹੈ ਕਿ ਜਿਹਨੂੰ ਪਤਾ ਲੱਗ ਜਾਂਦਾ ਨਾ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਨੈਕਸਸ ਨੂੰ ਤੋੜਨਾ, ਕਿਉਂਕਿ ਇੱਕ ਬਾਰਡਰ ਪਾਰ ਤੋਂ ਵੀ ਤਾਂ ਵੇਖੋ ਤੁਸੀਂ ਹਰ ਰੋਜ਼ ਰੋਜ਼ ਆਪਾਂ ਪੜ੍ਹਦੇ ਹਾਂ ਡਰੋਨ ਆ ਗਿਆ, ਇਹ ਆ ਗਿਆ, ਜਿੰਨੇ ਇਲੀਗਲ ਕਲਟੀਵੇਸ਼ਨ, ਕਿਉਂਕਿ ਇਹਦੇ 'ਚ ਜਦੋਂ ਬੰਦਿਆਂ ਨੂੰ ਕਰੋੜਾਂ ਰੁਪਏ ਲੱਭਣੇ ਆ, ਉਹਨਾਂ ਨੇ ਤੇ ਹਰ ਕੋਸ਼ਿਸ਼ ਕਰਨੀ ਹੈ। ਹੁਣ ਤੁਸੀਂ ਸ਼ਰਾਬ ਵੇਖ ਲਓ, ਸ਼ਰਾਬ ਨਸ਼ੇ 'ਚ ਨਹੀਂ ਆਉਂਦੀ? ਸ਼ਰਾਬ ਵੀ ਨਸ਼ੇ 'ਚ ਆਉਂਦੀ ਹੈ। ਪਰ ਅੱਜ ਹੀ ਮੈਂ ਪੜ੍ਹ ਰਿਹਾ ਸੀਗਾ ਅਖਬਾਰ ਦੇ ਵਿੱਚ ਕਿੰਨੇ ਲੀਟਰ ਜਾਅਲੀ ਸ਼ਰਾਬ ਜਿਹੜੀ ਆ ਉਹ ਫ- ਜਿਹੜੀ ਅੱਜ ਫੇਰ ਫੜੀ ਗਈ। ਮਤਲਬ ਨਸ਼ਾ ਇਜ਼ ਨਸ਼ਾ, ਨਸ਼ੇ ਨੂੰ ਤੇ ਰੋਕਣਾ, ਇਹ ਆਪਾਂ ਇਹਨੂੰ ਟਾਈਮ ਬਾਉਂਡ ਨਹੀਂ ਕਰ ਸਕਦੇ ਕਿ ਮੈਂ ਇਕੱਤੀ ਤਰੀਕ ਤੱਕ ਜਾਂ ਤੀਹ ਤਰੀਕ ਤੱਕ ਮੈਂ ਇਹਨੂੰ ਟਾਈਮ ਬਾਉਂਡ ਕਰਦਾ। ਹਾਂ, ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਜੋ ਸਰਕਾਰ ਕਰ ਰਹੀ ਹੈ, ਤੇ ਮੈਨੂੰ ਲੱਗਦਾ ਕਿ ਜੇ ਕਰ ਰਹੀ ਹੈ ਤੇ ਹੁਣ ਇਹਨੂੰ ਇਹ ਕੋਸ਼ਿਸ਼ ਛੱਡਣੀ ਨਹੀਂ ਚਾਹੀਦੀ।
ਕੰਟੀਨਿਊ ਕਰਨੀ ਚਾਹੀਦੀ।
ਤੇ ਜਿਹੜੀਆਂ ਬਿਗ ਫਿਸ਼ਿਜ਼ ਨੇ, ਜਿਸ ਤਰ੍ਹਾਂ ਮੈਂ ਅੱਜ ਵੀ ਪ- ਸੁਣ ਰਿਹਾ ਸੀਗਾ ਇੰਟਰਵਿਊ ਦੇ ਵਿੱਚ ਕਿ ਉਹਨਾਂ ਨੇ ਹੁਣ ਇਹ ਵੀ ਦੇਖ ਲਿਆ ਕਿ ਹੁਣ ਬਿਗ ਫਿਸ਼ਿਜ਼ ਵੱਲ ਵੀ ਜਾਣਾ ਜਾਂ ਕੁਝ ਵੀ ਜਾਣਾ, ਤੇ ਜਦੋਂ ਤੱਕ ਆਪਾਂ ਵੱਡੀ ਮਛਲੀ ਨੂੰ ਨਹੀਂ ਫੜਾਂਗੇ, ਉਦੋਂ ਤੱਕ ਛੋਟੇ ਬੰਦੇ ਜਿਹੜੇ ਆ ਉਹ ਖਤਮ ਨਹੀਂ ਹੋਣਗੇ। ਇਸ ਤੋਂ ਬਾਅਦ ਜਿਹੜਾ ਮੈਂ ਉਹੀ ਗੱਲ ਮੈਂ ਫੇਰ ਕਰਾਂਗਾ ਕਿ ਲੋਕਾਂ ਨੂੰ ਐਜੂਕੇਟ ਕਰਨ ਦੀ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਜੇ ਮੈਂ ਕੰਜ਼ਿਊਮ ਨਹੀਂ ਕਰਨਾ ਚਾਹਾਂਗਾ ਨਾ, ਤੇ ਇਹਦੀ ਸੈਲਿੰਗ, ਇਹਦੀ ਮੈਨੂਫੈਕਚਰਿੰਗ ਆਪਣੇ ਆਪ ਘਟ ਜਾਏਗੀ।
ਤੁਹਾਡੀ ਇਸ ਪੀਆਈਐਲ ਤੇ ਸਰਕਾਰ ਦਾ ਵੀ ਕੋਈ ਰੁਖ ਆਇਆ ਹੋਣਾ, ਉਹਨਾਂ ਦਾ ਵੀ ਜਾਂ ਕਿਸੇ ਤਰੀਕੇ ਦਾ ਡੈਫੀਨੇਟਲੀ ਜਿਹੜਾ, ਜਾਂ ਤੁਸੀਂ ਕਿਸੇ ਜਦੋਂ ਪੀਆਈਐਲ ਕਰ ਅ, ਇੱਕ ਸਾਈਡ ਤੋਂ ਜਾਂਦੀ ਹੈ ਤੇ ਦੂਸਰੇ ਸਾਈਡ ਤੋਂ ਵੀ ਕੋਈ ਜਵਾਬ ਜਾਂ ਕਿਸੇ ਤਰੀਕੇ ਦੇ ਕੁਛ ਆਉਂਦੇ ਨੇ। ਕੁਛ ਬੜੇ ਇੰਪੋਰਟੈਂਟ ਪੁਆਇੰਟਸ ਨੇ ਜਿਹੜੇ ਮੈਂ ਪੜ੍ਹ ਰਹੀ ਸੀਗੀ, ਤੁਹਾਡੇ ਵੱਲੋਂ ਲਿਖੇ ਗਏ ਆ, ਉਹ ਉਹ ਵੀ ਜ਼ਰਾ ਸ਼ੇਅਰ ਕਰੋ ਸਾਡੇ ਦਰਸ਼ਕਾਂ ਨਾਲ।
ਉਹਦੇ 'ਚ ਵੇਖੋ, ਮੈਂ ਤਿੰਨ ਪੁਆਇੰਟ ਰੱਖੇ ਸੀ। ਇੱਕ ਤੇ ਐਨ ਡੀ ਪੀ ਐਸ ਦੀ ਜਿਹੜੀ ਕੋਈ ਵੀ ਪ੍ਰਾਪਰਟੀ ਹੈ ਨਾ, ਕਿਸੇ ਵੀ ਫਾਰਮ ਦੀ ਹੈ, ਭਾਵੇਂ ਬਿਲਡਿੰਗ, ਭਾਵੇਂ ਕਮਰਸ਼ੀਅਲ, ਭਾਵੇਂ ਗੱਡੀ, ਭਾਵੇਂ ਸਕੂਟਰ, ਉਹ ਤੁਸੀਂ ਸੈਂਟਰਲ ਗੌਰਮੈਂਟ ਨੂੰ ਫੋਰਫਿਟ ਕਰੋ। ਸਭ ਤੋਂ ਪਹਿਲੀ ਗੱਲ, ਉਹਨੂੰ ਢਾਓ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਢਾਣਾ ਨਹੀਂ ਢਾਣਾ, ਮਤਲਬ ਉਹ 'ਚ ਡਿਸਪੋਜ਼ ਆਫ ਕਰਨੀ ਹੈ, ਜਿਸ ਤਰ੍ਹਾਂ ਮਰਜ਼ੀ ਕਰੋ। ਮੈਨੂੰ ਇਹ ਲੱਗਦਾ ਕਿ ਢਾਣ ਨਾਲ ਸਾਨੂੰ ਕੋਈ ਫਾਇਦਾ ਨਹੀਂ ਸੀਗਾ, ਕਿਉਂਕਿ ਢਾਣ ਨਾਲ ਉਹਦੀ ਵੈਲਿਊ ਯੂਟਿਲਿਟੀ ਘੱਟ ਜਾਂਦੀ ਹੈ। ਹੁਣ ਸਾਨੂੰ ਕਮਰਸ਼ੀਅਲ ਬਿਲਡਿੰਗ ਪੰਜ ਫਲੋਰ ਦੀ ਮਿਲਦੀ ਹੋਵੇ, ਉਹ ਕਰੋੜਾਂ 'ਚ ਵਿਕਣੀ ਹੈ, ਤੁਸੀਂ ਕਰੋੜਾਂ ਰੁਪਏ ਕਿਉਂ ਨਹੀਂ ਵੇਚ ਰਹੇ?
ਹੁਣ ਜੇ ਆਪਾਂ ਉਹਨੂੰ ਕਰੋੜਾਂ 'ਚ ਵੇਚ ਰਹੇ ਹਾਂ, ਤੇ ਹੁਣ ਆ ਗਿਆ ਇੱਕ ਸੌ ਦਫਾ ਇੱਕ ਸੌ ਸੱਤ, ਜਿਹੜਾ ਮੇਰਾ ਦੂਸਰਾ ਪੁਆਇੰਟ ਸੀ। ਉਹਦੇ 'ਚ ਕੀ ਹੁੰਦਾ, ਤੁਸੀਂ ਕਿੰਨੇ ਵਿਕਟਿਮਸ ਨੇ ਕ੍ਰਾਈਮ ਦੇ, ਮੈਂ ਨਹੀਂ ਕਹਿੰਦਾ ਕਿ ਡਰੱਗਸ ਦੇ ਵਿਕਟਿਮ ਨੇ, ਮੈਂ ਕਹਿੰਦਾ ਕਿੰਨੇ ਹੀ ਹੋਰ ਵਿਕਟਿਮ ਨੇ। ਜਿਸ ਤਰ੍ਹਾਂ ਇੱਕ ਲੇਡੀ ਦਾ ਪਰਸ ਖੋਇਆ ਗਿਆ, ਉਹ ਬੰਦਾ ਲੱਭਿਆ ਹੀ ਨਹੀਂ, ਸਨੈਚਿੰਗ, ਰੋਬਰੀ, ਡਕੈਤੀਸ ਕਿੰਨੇ ਹੁੰਦੇ। ਹੁਣ ਜਿਹੜਾ ਮੋਟਰ ਐਕਸੀਡੈਂਟ ਕਲੇਮਸ ਨੇ, ਬੰਦੇ ਮਾਰ ਜਾਂਦੇ, ਕੱਲ੍ਹ ਹੀ ਇੰਨੇ ਬੰਦੇ ਮਰੇ ਹਰਿਆਣਾ ਦੇ ਵਿੱਚ, ਹੈ ਨਾ, ਗੌਰਮੈਂਟ EMPLOYEE ਸੀਗੇ। ਉਹਨਾਂ ਨੂੰ ਉਹਨਾਂ ਨੂੰ ਕੀ ਫਾਇਦਾ ਹੋ ਰਿਹਾ? ਮਤਲਬ ਉਹ ਮੈਂ ਉਹ ਕੇਸਾਂ ਦੀ ਗੱਲ ਕਰ ਰਿਹਾ।
ਮਤਲਬ ਵਿਕਟਿਮ ਦੀ ਕੰਪਨਸੇਸ਼ਨ ਦੀ ਗੱਲ ਕੀਤੀ ਤੁਸੀਂ।
ਹਾਂ, ਉਹ ਮੈਂ ਗੱਲ ਇੱਥੇ ਤੱਥ ਰੱਖਣਾ ਚਾਹ ਰਿਹਾ ਕਿ ਉਹ ਬੰਦੇ ਜਿਹਦੇ ਵਿੱਚ ਅਕਿਊਜ਼ਡ ਲੱਭਦੇ ਹੀ ਨਹੀਂ, ਅਨਟਰੇਸਡ, ਪਤਾ ਹੀ ਨਹੀਂ। ਮੈਂ ਸਿਰਫ ਉਹ ਕੇਸਾਂ ਦੀ ਗੱਲ ਕਰਨ ਜਿਹਦੇ 'ਚ ਤੇ ਪਤਾ ਹੀ ਤੇ ਉਹ ਬੰਦੇ ਕੋਲੋਂ ਲੈ ਸਕਦੇ ਆ ਜਾਂ ਉਹਦੀ ਪ੍ਰਾਪਰਟੀ ਵੇਚ ਕੇ। ਜਿਹੜੇ ਬੰਦੇ ਨੂੰ ਪਤਾ ਹੀ ਨਹੀਂ। ਹੁਣ ਇੰਝ ਹੀ ਜਲੰਧਰ 'ਚ ਕੇਸ ਆਇਆ ਸੀ, ਇੱਕ ਸੱਤਰ ਸਾਲ ਦੀ ਜਨਾਨੀ ਸੀਗੀ, ਉਹਦਾ ਪਰਸ ਖੋਹ ਕੇ ਲੈ ਗਏ ਸੀਗੇ। ਉਹ ਫਿਰ ਮੈਂ ਹਿਊਮਨ ਰਾਈਟਸ ਦੇ ਵਿੱਚ ਪਾਇਆ, ਪਰਚਾ ਵੀ ਦਰਜ ਕਰਾਇਆ, ਪਰ ਅੱਜ ਤੱਕ ਬੰਦੇ ਨਹੀਂ ਲੱਭੇ ਗਏ ਉਹਦੇ 'ਚ, ਹੈ ਨਾ। ਉਹ ਉਹ ਵਿਕਟਿਮ ਨੂੰ ਕੀ ਮਿਲਿਆ? ਅਤੇ ਮੈਂ ਇਹ ਪੀ I L 'ਚ ਸੈਕਿੰਡ ਪੁਆਇੰਟ ਇਹ ਰੱਖਿਆ ਕਿ ਤੁਸੀਂ ਇੱਕ ਸੌ ਸੱਤ ਦੇ ਵਿੱਚ ਇੱਕ ਹੋਰ ਫਾਇਦਾ ਜੇ, ਐਨ ਡੀ ਪੀ ਐਸ 'ਚ ਸਾਨੂੰ ਫਾਇਦਾ ਨਹੀਂ ਹੈਗਾ ਇੰਨੀ ਪੰਜਾਬ ਸਰਕਾਰ ਨੂੰ ਐਕਟ ਕਰਨ ਦਾ, ਉਹਨੂੰ ਇੱਕ ਸੌ ਸੱਤ 'ਚ ਜ਼ਿਆਦਾ ਫਾਇਦਾ ਜੇ।
ਹੂੰ ਹੂੰ ਹਾਂਜੀ।
ਹੁਣ ਪੁੱਛੋ ਕਿਉਂ? ਕਿਉਂ? ਕਿਉਂਕਿ ਇੱਕ ਸੌ ਸੱਤ ਦੇ ਵਿੱਚ ਸਾਰੀ ਦੀ ਸਾਰੀ ਪ੍ਰਾਪਰਟੀ ਪੰਜਾਬ ਸਰਕਾਰ ਨੂੰ ਜਾਣੀ ਹੈ।
ਓਕੇ, ਗਵਰਨਮੈਂਟ ਗਵਰਨਮੈਂਟ ਕੋਲ ਆ ਜਾਣੀ ਹੈ ਸਾਰੀ।
ਉਹ ਜਿੱਦਾਂ ਉਹ ਉਹ ਸਾਰੀ ਦੀ ਸਾਰੀ ਪ੍ਰਾਪਰਟੀ ਗੌਰਮੈਂਟ ਕੋਲ ਆਉਣੀ। ਉਸ ਤੋਂ ਬਾਅਦ ਜਿਹੜਾ ਉਹ ਚਾਵੇ ਉਹਨੂੰ ਡਿਸਪੋਜ਼ ਆਫ ਕਰਕੇ ਕਿਸੇ ਵੀ ਵਿਕਟਿਮ ਨੂੰ ਦਓ ਨਾ ਉਹਨੂੰ ਕੰਪਨਸੇਸ਼ਨ ਜਿੱਥੇ ਅਨਟਰੇਸਡ ਹੈ।
ਕੰਪਨਸੇਸ਼ਨ ਦਿੱਤੀ ਜਾ ਸਕਦੀ ਹੈ।
ਹੁਣ ਕੱਲ੍ਹ ਵੀ ਮੈਂ ਚੰਡੀਗੜ੍ਹ ਦਾ ਇੱਕ ਵੇਖ ਮੋਹਾਲੀ ਦਾ ਹੀ ਕਿੱਸਾ ਵੇਖ ਰਿਹਾ ਸੀਗਾ, ਉਹ ਲੇਡੀ ਨੂੰ ਖਿੱਚ ਕੇ ਲੈ ਕੇ ਜਾ ਰਹੇ ਸੀਗੇ, ਪਰਸ ਖੋਹ, ਸਨੈਚਿੰਗ, ਰੋਬਰੀਜ਼, ਡਕੈਤੀ, ਸਭ ਕੁਝ ਹੋ ਰਿਹਾ ਅੱਜ ਕੱਲ੍ਹ। ਅਤੇ ਤੁਸੀਂ ਵਿਕਟਿਮ ਨੂੰ ਉਹ ਪ੍ਰਾਪਰਟੀ ਨੂੰ ਡਿਸਪੋਜ਼ ਆਫ ਕਰਕੇ, ਇੱਕ ਤਾਂ ਪ੍ਰਾਪਰਟੀ ਤੁਹਾਡੇ ਕੋਲ ਆਈ, ਦੂਸਰੀ ਗੱਲ ਹੈ ਤੁਸੀਂ ਵਿਕਟਿਮ ਨੂੰ ਵੀ ਕੰਪਨਸੇਟ ਕਰਤਾ, ਤੁਹਾਡਾ ਦੋਨੋਂ ਪੱਖੋਂ ਰੱਖਿਆ ਗਿਆ ਨਾ।
ਜੀ ਜੀ।
ਮਤਲਬ ਤੁਹਾਡਾ ਪੋਲੀਟੀਕਲ ਮੋਟਿਵ ਵੀ ਹੋ ਗਿਆ ਅਤੇ ਲੀਗਲ ਮੋਟਿਵ ਵੀ ਹੋ ਗਿਆ ਅਤੇ ਵਿਕਟਿਮ ਨੂੰ ਵੀ ਕੁਛ ਜਿਹੜਾ ਫਾਇਦਾ ਹੋ ਗਿਆ। ਇਹ ਮੇਰਾ ਦੂਸਰਾ ਪੁਆਇੰਟ ਉਹਦੇ 'ਚ ਹੈਗਾ ਸੀ। ਇੱਕ ਸੌ ਸੱਤ ਨੂੰ ਇੰਪਲੀਮੈਂਟ ਕਰਨ ਤੇ ਬਹੁਤ ਜ਼ਿਆਦਾ ਵਧੀਆ ਗੱਲ ਹੈ ਹਰ ਕ੍ਰਾਈਮ ਦੇ ਵਿੱਚ।
ਥਰਡ ਥਰਡ ਵਾਲਾ
ਥਰਡ ਸੀਗਾ M A C T, M A C T motor accident.
M A C T.
ਹੁਣ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਬੰਦਾ ਨਸ਼ਾ ਕਰ ਰਿਹਾ, ਨਸ਼ਾ ਕਰਕੇ ਉਹਨੇ ਗੱਡੀ ਲੈ ਲਈ, ਗੱਡੀ ਲੈ ਕੇ ਉਹਨੇ ਕਿਸੇ ਐਕਟਿਵਾ ਵਾਲੇ ਨੂੰ ਉਡਾ ਦਿੱਤਾ।
ਹਾਂਜੀ।
ਲਾਈਕ ਪੋਸ਼ ਦਾ ਇੰਸੀਡੈਂਟ ਹੋਇਆ ਸੀਗਾ ਸਪੋਜ਼, ਉਹਦੇ 'ਚ ਮੈਨੂੰ ਨਹੀਂ ਪਤਾ ਕਿ ਡਰੱਗ ਸੀਗੇ ਕਿ ਨਹੀਂ, ਇੱਕ ਉਹ ਐਗਜ਼ਾਮਪਲ ਹੈ ਕਿ ਇੱਕ ਗੱਡੀ ਆਈ, ਉਹ ਨਸ਼ਾ ਕਰਕੇ ਉਹਨੇ ਪਹਿਲੇ ਗੱਡੀ ਲਿੱਤੀ ਉਹ ਬੰਦੇ ਨੇ, ਇਹ ਬੰਦੇ ਨੇ, ਉਸ ਤੋਂ ਬਾਅਦ ਉਹਨੇ ਬੀ ਬੰਦੇ ਨੂੰ ਉਡਾ ਦਿੱਤਾ। ਹੁਣ ਇੱਥੇ ਵੇਖੋ ਕਿੰਨੀ ਵਧੀਆ ਗੱਲ ਹੈ। ਹੁਣ ਮੋਟਰ ਵਹੀਕਲ ਐਕਟ ਦੀ ਦਫਾ ਉੱਨੀ ਕਹਿੰਦੀ ਹੈ ਕਿ ਤੁਸੀਂ ਉਹਨੂੰ ਜਿਹੜਾ ਲਾਇਸੈਂਸ ਉਹਨੂੰ ਡਿਸਕੁਆਲੀਫਾਈ ਕਰ ਸਕਦੇ ਹੋ। ਉਹ ਇੱਕ ਉਹ ਬੰਦੇ ਦਾ ਲਾਇਸੈਂਸ ਗਿਆ, ਕਿਉਂਕਿ ਡਰੰਕਨ ਡਰਾਈਵਿੰਗ, ਡਰੱਗਸ ਦੇ ਨਾਲ driving, death of the person, ਤਿੰਨ ਚੀਜ਼ਾਂ ਰਲ ਗਈਆਂ। ਹੁਣ ਇਹਦੇ ਵਿੱਚ ਤੁਸੀਂ ਐਕਸ਼ਨ ਕੀ ਕੀ ਲੈ ਸਕਦੇ ਹੋ? ਫਿਰ ਮੈਂ ਉਹਦੇ 'ਚ ਵੇਖਿਆ ਤਿੰਨ ਸੌ ਚਾਰ ਵੀ ਬਾਅਦ 'ਚ ਲਾਈ, ਉਹ ਬੰਦੇ ਨੂੰ ਪਹਿਲੇ ਜ਼ਮਾਨਤ 'ਤੇ ਵੀ ਛੱਡਤਾ, ਤਿੰਨ ਸੌ ਚਾਰ ਵੀ ਲਾਤੀ, ਉਹ ਫਿਰ ਜ਼ਮਾਨਤ 'ਤੇ ਛੁੱਟ ਗਿਆ। ਵਿਕਟਿਮ ਨੂੰ ਕੀ ਮਿਲਿਆ? ਵਿਕਟਿਮ ਨੂੰ ਕੀ ਮਿਲਿਆ? ਇਸ ਕਰਕੇ ਥਰਡ ਪੁਆਇੰਟ ਇਹ ਹੈਗਾ ਕਿ ਇੱਕ ਇਹਦੇ 'ਚ ਗੱਡੀ ਤੁਸੀਂ ਉਹਦਾ ਲਾਇਸੈਂਸ ਡਿਸਕੁਆਲੀਫਾਈ ਕਰ ਸਕਦੇ ਹੋ ਪਹਿਲੀ ਗੱਲ, ਆਰ ਸੀ ਕੈਂਸਲ ਕਰ ਸਕਦੇ ਹੋ ਗੱਡੀ ਦੀ, ਦੂਸਰੀ ਗੱਲ ਜਿਹੜਾ ਕਿ ਉਹਨੂੰ ਜਿਹੜਾ ਹੋਏਗੀ ਜਿਹੜਾ ਬੰਦੇ ਦੀ ਹੈਗੀ ਹੈ, ਤੀਸਰੀ ਗੱਲ ਜਿਹੜਾ ਵਿਕਟਿਮ ਤੁਸੀਂ ਹੁਣ ਉਹ ਦਫਾ ਇੱਕ ਸੌ ਸੱਤ 'ਚ ਉਹ ਗੱਡੀ ਨੂੰ ਕਿਉਂ ਨਹੀਂ ਲੈ ਕੇ ਆ ਸਕਦੇ ਤੇ ਤੁਸੀਂ ਫੋਰਫਿਟ ਕਿਉਂ ਨਹੀਂ ਕਰ ਸਕਦੇ ਸਟੇਟ ਗਵਰਨਮੈਂਟ ਨੂੰ, being a proceed of crime, ਕਿਉਂਕਿ ਉਹ ਨਸ਼ਾ ਵੇਚ ਕੇ ਉਹ ਗੱਡੀ ਲਿੱਤੀ? ਕਰੋ ਨਾ ਇਨਵੈਸਟੀਗੇਟ, ਗੱਡੀਆਂ ਵੀ ਸਰਕਾਰ ਦੀਆਂ ਹੋਣਗੀਆਂ। ਉਸ ਤੋਂ ਬਾਅਦ ਤੁਸੀਂ ਉਹ ਗੱਡੀ ਵੇਚ ਕੇ ਇਮੀਡੀਏਟ ਪੰਜ ਲੱਖ ਰੁਪਏ ਦਾ ਪ੍ਰਾਵਧਾਨ ਹੈਗਾ। ਸਪੋਜ਼ ਕੋਈ ਬੰਦਾ ਗੱਡੀ ਮਾਰ ਗਿਆ, ਕੋਈ ਬੰਦਾ ਮਰ ਗਿਆ, ਉਹਨੂੰ ਕੁਛ ਨਹੀਂ ਚਾਹੀਦਾ, ਉਹਦੇ ਅੱਗੇ ਪਿੱਛੇ ਕੋਈ ਹੈਗਾ ਹੀ ਨਹੀਂ। ਸਪੋਜ਼ ਕੋਈ ਸਿੰਗਲ ਮੈਨ ਮਾਰ ਗਿਆ ਕੋਈ ਬੰਦਾ, ਮੌਕੇ 'ਤੇ ਪੰਜ ਲੱਖ ਰੁਪਇਆ ਉਹਨੂੰ ਦੇਣਾ ਪੈ ਸਕਦਾ ਗੱਡੀ ਵਾਲੇ ਨੂੰ, ਜੇ ਉਹਦੀ ਇੰਸ਼ੋਰੈਂਸ ਹੈ ਤਾਂ ਇੰਸ਼ੋਰਰ ਨੂੰ, ਜੇ ਇੰਸ਼ੋਰਰ ਨਹੀਂ ਹੈਗਾ ਤੇ ਗੱਡੀ ਵਾਲੇ ਨੂੰ। ਵੇਖੋ ਕਿੰਨੀ ਵਧੀਆ ਪ੍ਰੋਵੀਜ਼ਨ ਹੈ, ਇੱਕ ਦਿਨ 'ਚ ਬੰਦੇ ਨੂੰ ਪੰਜ ਲੱਖ ਰੁਪਇਆ ਜੁਰਮਾਨਾ ਨਹੀਂ ਮਿਲਿਆ ਤੇ ਉਹ ਸਰਕਾਰ ਨੂੰ ਵੀ ਨਾ ਦੇਣਾ ਪਿਆ, ਤੇ ਉਹਦੀ ਗੱਡੀ ਨੂੰ ਤੁਸੀਂ ਫੋਰਫਿਟ ਕਰਕੇ ਡੀ ਸੀ ਸਾਹਿਬ ਨੂੰ ਆਰਡਰ ਕਰਕੇ ਉਹਨੂੰ ਤੁਸੀਂ ਮੁਆਵਜ਼ਾ ਦਵਾਇਆ। ਕਿੰਨੀ ਤੁਹਾਡੀ ਬੱਲੇ ਬੱਲੇ ਹੋ ਸਕਦੀ ਹੈ। ਮਤਲਬ ਵਿਕਟਿਮ ਨੂੰ ਵੀ ਤਾਂ ਕੁਛ ਦਵਾਓ ਨਾ। ਮੇਰੀ ਪੀ I L the basic ਜਿਹੜਾ ਉਹਦਾ ਪਰਪਸ ਇਹ ਹੈ ਕਿ ਤੁਸੀਂ ਜੋ ਕਰਨਾ ਕਰੋ, ਪਰ ਵਿਕਟਿਮ ਨੂੰ ਜਦੋਂ ਤੱਕ ਵਿਕਟਿਮ ਵਿਕਟਿਮ ਨੂੰ ਵੀ ਕੁਛ ਦਿਓ, ਮਤਲਬ ਵਿਕਟਿਮਸ ਵਾਸਤੇ ਵੀ ਕੁਛ ਕਰੋ ਨਾ।
ਅਫੈਕਟਡ ਲੋਕ ਜਿਹੜੇ ਨੇ ਉਹਨਾਂ ਨੂੰ ਵੀ ਕੋਈ ਕੰਪਨਸੇਸ਼ਨ। ਜੀ ਜੀ ਜੀ
ਉਹ ਤੇ ਤੁਹਾਡੀ ਕਾਨੂੰਨੀ ਪ੍ਰੋਸੀਜਰ ਹੈ ਕਿ ਜਿੰਨੇ ਕੋਈ ਕ੍ਰਾਈਮ ਕਰਤਾ, ਪਰਚਾ ਦਰਜ ਕਰਨਾ ਤੇ ਤੁਹਾਡਾ ਕਾਨੂੰਨੀ ਅਧਿਕਾਰ ਆ, ਉਹ ਤੇ ਕਰੋ, ਪਰ ਉਸ ਤੋਂ ਬਾਅਦ ਵਿਕਟਿਮ ਨੂੰ ਵੀ ਜੇ ਤੁਸੀਂ ਕੁਛ ਦਵਾਓ। ਇਹ ਕਾਨੂੰਨ ਬਣੇ ਨੇ, ਕਾਹਦੇ ਵਾਸਤੇ ਬਣੇ ਨੇ ਜੇ ਇਹਨੂੰ ਇੰਪਲੀਮੈਂਟ ਹੀ ਨਹੀਂ ਕਰਨਾ? ਇਸ ਕਰਕੇ ਮੈਂ ਪੀ I L ਪਾਈ ਸੀਗੀ ਕਿ ਨਹੀਂ ਜੀ, ਵਿਕਟਿਮ ਨੂੰ ਬੈਨੀਫਿਟ, ਤਦੇ ਇਹਦਾ ਨਾਂ ਹੈ public interest litigation, not it is a criminal interest litigation. ਇਸ ਕਰਕੇ ਮੈਂ ਕਹਿ ਰਿਹਾ ਕਿ ਆਪਣੇ ਐਕਸ਼ਨਸ ਦੇ ਨਾਲ ਵਿਕਟਿਮਸ ਨੂੰ ਵੀ ਕੰਪਨਸੇਟ ਕਰੋ, ਤੇ ਮੈਂ ਨਹੀਂ ਕਹਿੰਦਾ ਕਿ ਕੋਈ ਵੀ ਬੰਦਾ ਕਹੇਗਾ ਕਿ ਸਰਕਾਰ ਬੁਰਾ ਕੰਮ ਕਰ ਰਹੀ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੇ ਨਾਲ ਐਡਵੋਕੇਟ ਕੰਵਰ ਪਾਹੁਲ ਸਿੰਘ ਸੀਗੇ, ਬੜੇ ਤਫਸੀਲ ਦੇ ਨਾਲ ਉਹਨਾਂ ਨੇ ਆਪਣੀ ਪੀਆਈਐਲ ਬਾਰੇ ਗੱਲਬਾਤ ਕੀਤੀ ਹੈ। ਖਾਸ ਕਰਕੇ ਸਰਕਾਰ ਨੇ ਅਹਿਦ ਕੀਤਾ ਹੈ ਕਿ ਇਕੱਤੀ ਮਈ ਤੱਕ ਨਸ਼ੇ ਜਿਹੜੇ ਨੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਏਗਾ ਪੂਰੇ ਦੇ ਪੂਰੇ ਸੂਬੇ ਦੇ ਵਿੱਚੋਂ, ਪਰ ਇਹ ਹਾਲ ਫਿਲਹਾਲ ਲਈ ਕਿੰਨਾ ਕੁ ਸੌਖਾ ਹੋਏਗਾ ਤਾਂ ਦੇਖਣਾ ਪਏਗਾ, ਕਿਉਂਕਿ ਜਿੱਥੋਂ ਤੱਕ ਪੀਆਈਐਲ ਦੀ ਗੱਲ ਕੀਤੀ ਜਾਏ, ਪੀਆਈਐਲ ਦੇ ਵਿੱਚ ਵਕੀਲ ਸਾਹਿਬ ਨੇ ਕਿਹਾ ਸੀਗਾ ਕਿ ਮੇਨ ਪੁਆਇੰਟ ਜਿਹੜਾ ਹੈਗਾ ਉਹ ਮੈਨੂਫੈਕਚਰਿੰਗ ਹੈਗਾ, ਜਿੱਥੇ ਬਣਦੀ ਹੈ, ਜਿੱਥੋਂ ਤੁਰਦੀ ਹੈ ਚੀਜ਼, ਜਿਹੜੀ ਨਸ਼ਾ ਹੈਗਾ ਤੁਰਦਾ, ਕਿਸੇ ਵੀ ਤਰੀਕੇ ਦਾ ਨਸ਼ਾ ਹੋਵੇ, ਪਹਿਲੇ ਉਹਨਾਂ ਮੈਨੂਫੈਕਚਰਿੰਗ ਪੁਆਇੰਟਸ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜਾ ਹੈ ਪੁੱਲ ਡਾਊਨ ਕਰਨਾ ਪਏਗਾ, ਉਹਨਾਂ ਦੇ ਸ਼ਟਰ ਜਿਹੜੇ ਬੰਦ ਕਰਨੇ ਪੈਣਗੇ, ਉਹਨਾਂ ਉਸ ਜਿਹੜਾ ਪਾਰਟਿਕੂਲਰ ਇੱਕ ਹੋਲ ਹੈਗਾ ਉਹਨੂੰ ਪਲੱਗ ਇਨ ਕਰਨਾ ਸਭ ਤੋਂ ਪਹਿਲੇ ਜ਼ਰੂਰੀ ਹੈ। ਤਾਂ ਨਾ ਚੀਜ਼ ਬਣੇਗੀ, ਨਾ ਉਹ ਅੱਗੇ ਤੁਰੇਗੀ, ਨਾ ਸਪਲਾਈ ਹੋਏਗੀ, ਨਾ ਸਪਲਾਈ ਚੇਨ ਬਣੇਗੀ ਤੇ ਨਾ ਹੀ ਫਿਰ ਉਹ ਕੰਜ਼ਿਊਮਰ ਉਹਨੂੰ ਕੰਜ਼ਿਊਮ ਕਰੇਗਾ। ਬਹੁਤ ਔਖੀਆਂ ਗੱਲਾਂ ਨੇ ਬਹੁਤ, ਕਿਉਂਕਿ ਛੇਵਾਂ ਦਰਿਆ ਕਿਹਾ ਜਾਣ ਵਾਲਾ ਨਸ਼ਾ ਜਿਹੜਾ ਹੈਗਾ ਵੱਖ-ਵੱਖ ਤਰੀਕਾ ਤਰੀਕੇ ਦਾ ਹੈਗਾ। ਚਿੱਟਾ, ਹੀਰੋਇਨ, ਸਮੈਕ ਨੂੰ ਛੱਡ ਕੇ ਹੁਣ ਤਾਂ ਹੋਰ ਵੀ ਕਹਿੰਦੇ ਆ ਜੀ ਪਿਲਸ ਜਿਹੜੀਆਂ ਨੇ ਉਹਨਾਂ ਦੀ ਕੰਪੋਜੀਸ਼ਨ ਇੱਕ ਬਣਾ ਦਿੱਤੀ ਜਾਂਦੀ ਹੈ ਔਰ ਪ੍ਰਿਸਕ੍ਰਿਪਸ਼ਨ ਜਿਹੜੀ ਹੈਗੀ ਹੈ ਉਹ ਯੂਜ਼ ਕੀਤੀ ਜਾਂਦੀ ਹੈ ਨਸ਼ੇ ਦੇ ਲਈ। ਬਹੁਤ ਤਰ੍ਹਾਂ ਤਰ੍ਹਾਂ ਦਾ ਹੈ, ਖਾਸ ਤੌਰ ਤੇ ਨਸਲਾਂ ਦੀ ਗੱਲ ਹੈਗੀ ਹੈ, ਜਨਰੇਸ਼ਨਸ ਦੀ ਗੱਲ ਹੈਗੀ ਹੈ ਔਰ ਖਾਸ ਕਰਕੇ ਨੌਜਵਾਨੀ ਨੂੰ ਬਚਾਉਣ ਦੀ ਗੱਲ ਹੈਗੀ ਹੈ। ਪਰ ਜਿਹੜੀ ਪੀਆਈਐਲ ਸੀਗੀ ਵਕੀਲ ਸਾਹਿਬ ਦੀ, ਉਹ ਬੇਸਿਕਲੀ ਇਹੀ ਕਹਿੰਦੀ ਹੈ ਕਿ ਜਿਹੜੇ ਤਾਂ ਇਫੈਕਟ ਹੋਏ ਨੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵੱਲ ਵੀ ਧਿਆਨ ਦੇਵੇ ਸਰਕਾਰ। ਬਾਕੀ ਜਿਹੜੇ ਐਕਸ਼ਨ ਕਰ ਰਹੇ ਨੇ ਠੀਕ ਨੇ, ਉਹ ਐਕਸ਼ਨ ਹੋਣੇ ਚਾਹੀਦੇ ਹੈ। ਨਸ਼ੇ ਵਿਰੁੱਧ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਹੈ, ਯੁੱਧ ਨਸ਼ੇ ਵਿਰੁੱਧ, ਉਹ ਠੀਕ ਹੈਗੀ ਹੈ।
ਪਰ ਉਹਨਾਂ ਨੂੰ ਇਹਨੇ ਇਹ ਵੀ ਇੱਕ ਆਪਣੀ ਦਲੀਲ ਰੱਖੀ ਹੈ ਕਿ ਇਸ ਮੁਹਿੰਮ ਨੂੰ ਜਿਹੜੀ ਕਿ ਨਸ਼ੇ ਵਿਰੁੱਧ ਉਹਨਾਂ ਨੇ ਚਲਾਈ ਹੈ, ਉਹਨੂੰ ਹੋਰ ਵੀ ਜ਼ਿਆਦਾ ਲੰਮੇ ਸਮੇਂ ਤੱਕ ਲੈ ਕੇ ਜਾਣ ਦੀ ਲੋੜ ਹੈਗੀ ਹੈ। ਇਕੱਤੀ ਮਈ ਤੱਕ ਇਹ ਕਲੋਜ਼ਿੰਗ ਕਿਵੇਂ ਹੋਏਗੀ, ਇਹ ਹਜੇ ਇੰਨਾ ਸੌਖਾ ਨਹੀਂ ਲੱਗਦਾ, ਪਰ ਠੀਕ ਹੈ, ਸਰਕਾਰ ਨੇ ਆਪਣੇ ਤਰੀਕੇ ਦੇ ਨਾਲ ਇੱਕ ਤਰਤੀਬ ਬਣਾਈ ਹੈਗੀ ਔਰ ਉਹਨਾਂ ਨੇ ਕਿਹਾ ਕਿ ਉਹਦੇ ਬਾਅਦ ਸਾਰੇ ਦੇ ਸਾਰੇ ਜਿਹੜੇ ਉੱਥੇ ਦੇ ਜ਼ਿਲ੍ਹੇ ਦੇ ਜਾਂ ਉਸ ਸਰਕਲ ਦੇ ਅਧਿਕਾਰੀ ਹੋਣਗੇ, ਉਹ ਜ਼ਿੰਮੇਵਾਰੀ ਲੈਣ ਕਿ ਉਹਨਾਂ ਦੇ ਏਰੀਏ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਪੀਆਈਐਲ ਦਾ ਵੀ ਅਸਰ ਹੁੰਦਾ, ਕਿਉਂਕਿ ਜਿਵੇਂ ਵਕੀਲ ਸਾਹਿਬ ਨੇ ਕਿਹਾ ਕਿ ਪਬਲਿਕ ਲਿਟੀਗੇਸ਼ਨ, ਜਨਤਾ ਦੀ ਆਵਾਜ਼ ਸੁਣੀ ਜਾਵੇ, ਅਫੈਕਟਡ ਲੋਕਾਂ ਨੂੰ ਕੰਪਨਸੇਸ਼ਨ ਮਿਲੇ, ਉਹਨਾਂ ਨੂੰ ਕੋਈ ਰਾਹਤ ਦੇਵੇ ਸਰਕਾਰ, ਉਸ ਦੇ ਲਈ ਉਹ ਹਮੇਸ਼ਾ ਆਪਣੀ ਜਿਹੜੀ ਗੱਲ ਹੈਗੀ ਉਹ ਹਾਈ ਕੋਰਟ ਤੱਕ ਲੈ ਕੇ ਜਾਂਦੇ ਆ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।